ਕੀ ਕਿਸਾਨ ਇੱਕ ਦੂਜੇ ਨਾਲ ਇਕੱਠੇ ਨਹੀਂ ਹੁੰਦੇ? ਆਮਦਨ ਇੰਨੇ ਗੁਣਾ ਜ਼ਿਆਦਾ ਵੱਧਦੀ ਹੈ ਫਿਰ ਕਿਸਾਨ ਇਸ ਪਾਸੇ ਨੂੰ ਆਉਂਦੇ ਕਿਉਂ ਨਹੀਂ?
ਜੀ,
ਜੇ ਆਪਾਂ ਅੰਕੜੇ ਕੱਢਣੇ ਸ਼ੁਰੂ ਕਰੀਏ, ਫਿਰ ਤਾਂ ਕੋਈ ਵੀ ਬੰਦਾ ਕਦੇ ਵੀ ਕੋਈ ਬਿਜ਼ਨਸ ਸ਼ੁਰੂ ਹੀ ਨਹੀਂ ਕਰ ਪਾਊਗਾ। ਉਹ ਬ੍ਰਾਂਡ ਦੇ ਰੂਪ ਦੇ ਵਿੱਚ ਤੁਸੀਂ ਕਦੋਂ ਸੋਚਿਆ ਕਿ ਅਸੀਂ ਇਹਨੂੰ ਬ੍ਰਾਂਡ ਦੇ ਰੂਪ ਦੇ ਵਿੱਚ ਲੈ ਕੇ ਆਈਏ ਮਾਰਕੀਟ ਦੇ ਵਿੱਚ? ਆਮ ਕਿਸਾਨੀ ਕਰਨ ਦੇ ਨਾਲੋਂ ਇਸ ਜਿਹੜਾ ਤੁਸੀਂ ਬ੍ਰਾਂਡ ਬਣਾਇਆ, ਇਹਦੇ ਵਿੱਚ ਫਰਕ ਮਹਿਸੂਸ ਕੀ ਕਰਦੇ ਹੋ? ਇੱਕ ਬੰਦਾ ਤਾਂ ਉਹਨੂੰ ਪ੍ਰੋਸੈਸ ਕਰਕੇ ਚੱਲ ਰਿਹਾ ਹੈ ਤੇ ਇੱਕ ਬੰਦਾ ਉਹ ਪਹਿਲੇ ਫਸਲੀ ਚੱਕਰ ਦੇ ਵਿੱਚ ਪਿਆ ਹੋਇਆ।
ਹਾਂਜੀ।
ਦੋਹਾਂ ਦੇ ਵਿੱਚ ਕਿੰਨਾ ਕੁ ਫਰਕ ਮਹਿਸੂਸ ਕਰਦੇ ਹੋ? ਤਾਂ ਸਬਜ਼ੀ ਲਾਉਣ ਤੋਂ ਬਾਅਦ ਉਹ ਡਰ ਜਾਂਦਾ ਹੈ।
ਫਰੀ ਦੀਆਂ ਚੀਜ਼ਾਂ ਉਹਨੂੰ ਦਿਓ ਜਿਹੜਾ ਕਿਰਤੀ ਆ।
ਕੀ ਫੈਕਟਰੀਆਂ ਵਾਲਿਆਂ ਨੂੰ ਲੇਬਰ ਦੀ ਸਮੱਸਿਆ ਨਹੀਂ ਆਉਂਦੀ? ਬਹੁਤ ਕਿਸਾਨ ਇਸ ਤਰ੍ਹਾਂ ਦੇ ਆ ਜਿਹੜੇ ਪ੍ਰੋਸੈਸਿੰਗ ਵੱਲ ਨੂੰ ਆ ਰਹੇ ਆ। ਕਿਸਾਨਾਂ ਨੂੰ ਇੱਧਰ ਤੋਰਨ ਦੇ ਲਈ ਸਰਕਾਰ ਕਿਹੜੇ-ਕਿਹੜੇ ਤਰੀਕੇ ਅਪਣਾਵੇ? ਸਤਿ ਸ਼੍ਰੀ ਅਕਾਲ ਜੀ, ਕਿਸਾਨ ਤੋਂ ਵਪਾਰੀ ਮਿਸ਼ਨ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਤੁਹਾਨੂੰ ਪਤਾ ਹੀ ਹੈ ਕਿ ਅਸੀਂ ਕਿਸਾਨੀ ਅੰਦੋਲਨ ਦੇ ਦੌਰਾਨ ਇੱਕ ਮਿਸ਼ਨ ਦੀ ਸ਼ੁਰੂਆਤ ਕੀਤੀ ਸੀ, ਜਿਹਨੂੰ ਅਸੀਂ ਨਾਮ ਦਿੱਤਾ ਸੀ ਕਿਸਾਨ ਤੋਂ ਵਪਾਰੀ ਮਿਸ਼ਨ। ਭਾਵ ਕਿ ਅਗਰ ਕਿਸਾਨੀ ਨੂੰ ਬਚਾਉਣਾ ਹੈ ਜਾਂ ਕਿਸਾਨਾਂ ਨੇ ਆਪਣੀ ਆਮਦਨ ਨੂੰ ਵਧਾਉਣਾ, ਤਾਂ ਉਹਨਾਂ ਨੂੰ ਆਪ ਆਪਣਾ ਕੰਮ ਹੈ ਜਿਹੜਾ ਉਹ ਵਧਾਉਣਾ ਪਊਗਾ। ਤੇ ਉਹ ਜਿਹੜਾ ਕੰਮ ਅਸੀਂ ਵਧਾਉਣਾ ਚਾਹੁੰਦੇ ਆ, ਉਹ ਆਪਣੇ ਜਿਹੜੇ ਬਣਾਏ ਹੋਏ ਤੁਸੀਂ ਉਤਪਾਦ ਪੈਦਾ ਕਰ ਰਹੇ ਹੋ ਆਪਣੇ ਖੇਤਾਂ ਦੇ ਵਿੱਚ, ਜਦੋਂ ਤੱਕ ਉਹਦੀ ਪ੍ਰੋਸੈਸਿੰਗ ਕਰਕੇ ਅਸੀਂ ਉਹਨੂੰ ਮਾਰਕੀਟ ਦੇ ਵਿੱਚ ਨਹੀਂ ਲੈ ਕੇ ਆਉਂਦੇ, ਤੇ ਉਹਦਾ ਸਹੀ ਮੁੱਲ ਸਾਨੂੰ ਉਦੋਂ ਤੱਕ ਨਹੀਂ ਮਿਲ ਸਕਦਾ। ਸੋ ਅੱਜ ਅਸੀਂ ਤੁਹਾਨੂੰ ਇਸ ਤਰ੍ਹਾਂ ਦੇ ਇੱਕ ਅਗਾਂਹਵਧੂ ਕਿਸਾਨ ਦੇ ਨਾਲ ਮਿਲਾਉਣ ਲਈ ਜਾ ਰਹੇ ਹਾਂ, ਜਿਨ੍ਹਾਂ ਨੇ ਉਸ ਚੀਜ਼ ਨੂੰ ਇੱਕ ਬ੍ਰਾਂਡ ਦਾ ਰੂਪ ਦਿੱਤਾ ਜਿਹਨੂੰ ਬਹੁਤ ਨਾਰਮਲ ਮੰਨਿਆ ਜਾਂਦਾ ਸੀ ਪਹਿਲਾਂ। ਜਿਵੇਂ ਤੁਸੀਂ ਮੇਰੇ ਪਿੱਛੇ ਦੇਖ ਹੀ ਰਹੇ ਹੋ ਕਿ ਉਹਨਾਂ ਦਾ ਜਿਹੜਾ ਹੈ ਖੇਤੀ ਦਾ ਕੰਮ ਸੀ, ਜਿਹਦੇ ਚ ਗੰਨਾ ਉਗਾਉਂਦੇ ਸੀ ਉਹ, ਤੇ ਗੰਨੇ ਤੋਂ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਗੰਨੇ ਤੋਂ ਜੋ ਵੀ ਪ੍ਰੋਡਕਟ ਜਾਂ ਉਤਪਾਦ ਉਹ ਬਣਾ ਸਕਦੇ ਆ, ਜਦੋਂ ਉਹਨਾਂ ਨੂੰ ਪ੍ਰੋਸੈਸ ਕਰਕੇ ਉਹ ਹੁਣ ਦੇ ਰਹੇ ਆ, ਤਾਂ ਉਹ ਆਪਣੇ ਆਪ ਨੂੰ ਬਹੁਤ ਹੀ ਖੁਸ਼ਹਾਲ ਬਣਾ ਚੁੱਕੇ ਆ। ਸੋ ਆਓ ਆਪਾਂ ਉਹਨਾਂ ਦੇ ਜਿਹੜਾ ਪ੍ਰੋਜੈਕਟ ਲੱਗਿਆ ਹੋਇਆ ਉਹਦੇ ਬਾਰੇ ਵੀ ਜਾਣਕਾਰੀ ਲਵਾਂਗੇ, ਪ੍ਰੋਜੈਕਟ ਤੁਹਾਨੂੰ ਦਿਖਾਵਾਂਗੇ ਵੀ, ਤੇ ਉਹਨਾਂ ਨੇ ਬ੍ਰਾਂਡ ਨੇਮ ਜੋ ਦਿੱਤਾ ਹੈ ਦਿਖਾਵਾਂਗੇ ਤੁਹਾਨੂੰ ਕਿ ਉਹਨਾਂ ਨੇ ਕਿਵੇਂ ਕਿਵੇਂ ਉਹਨੂੰ ਤਿਆਰ ਕੀਤਾ ਹੋਇਆ ਜੀ। ਸੋ ਆਓ ਮਿਲਦੇ ਹਾਂ ਜੀ ਆਪਾਂ ਇਸ ਅਗਾਂਹਵਧੂ ਕਿਸਾਨ ਨੂੰ। ਕਿਸਾਨ ਤੋਂ ਵਪਾਰੀ ਮਿਸ਼ਨ ਜਿਹੜਾ ਆਪਾਂ 2-3 ਸਾਲ ਪਹਿਲਾਂ ਸ਼ੁਰੂ ਕੀਤਾ ਸੀ ਕਿਸਾਨ ਅੰਦੋਲਨ ਦੇ ਦੌਰਾਨ, ਉਹਦੇ ਵਿੱਚ ਨਾ ਜਿਹੜਾ ਇੰਟਰਵਿਊਜ਼ ਦਾ ਸਿਲਸਿਲਾ ਆਪਾਂ ਸ਼ੁਰੂ ਕੀਤਾ ਹੋਇਆ, ਜਿਹੜੇ ਵੀ ਅਗਾਂਹਵਧੂ ਕਿਸਾਨ ਹੈ ਉਹਨਾਂ ਨਾਲ ਆਪਾਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਤੇ ਅੱਜ ਸਾਡੇ ਨਾਲ ਜਿਹੜੇ ਕਿਸਾਨ ਹੈ ਉਹ ਆਪਣਾ ਜਿਹੜਾ ਉਤਪਾਦ ਪਹਿਲਾਂ ਉਗਾਉਂਦੇ ਸੀ ਉਹਨੂੰ ਪ੍ਰੋਸੈਸ ਕਰਕੇ ਆਪਣੇ ਹਿਸਾਬ ਨਾਲ ਵੇਚ ਰਹੇ ਹੈ। ਸੋ ਆਓ ਜੀ, ਉਹ ਸਾਨੂੰ ਆਪਣੇ ਬਾਰੇ ਚ ਅੱਜ ਜਾਣਕਾਰੀ ਦੇਣਗੇ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮਾਈ ਵੀਜ਼ਾ ਗਲੋਬਲ ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਸਭ ਤੋਂ ਪਹਿਲਾਂ ਤਾਂ ਜੀ ਆਪਣੇ ਬਾਰੇ ਚ ਥੋੜੀ ਜਾਣਕਾਰੀ ਦੇ ਦਿਓ, ਆਪਣੇ ਬਾਰੇ ਚ ਜਿਹੜੀ ਤੁਹਾਡੀ ਇੰਟਰੋਡਕਸ਼ਨ।
ਮੇਰਾ ਨਾਮ ਗੁਰਮੁਖ ਸਿੰਘ ਜੀ ਤੇ ਪਿੰਡ ਬਾਰਨ, ਸਰਹੰਦ ਰੋਡ, ਪਟਿਆਲਾ, ਤੇ ਮੇਰੇ ਨਾਲ ਬੈਠੇ ਨੇ ਫਾਦਰ ਸਾਹਿਬ ਜੀ ਮੇਰੇ ਸਰਦਾਰ ਜਸਵੰਤ ਸਿੰਘ ਜੀ।
ਬਾਈ ਜੀ, ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ ਹਾਂ ਕਿ ਜਿਹੜਾ ਜਦੋਂ ਪਹਿਲਾਂ ਤੁਸੀਂ ਖੇਤੀਬਾੜੀ ਨਾਰਮਲ ਕਰਦੇ ਸੀ ਤਾਂ ਤੁਹਾਡੇ ਦਿਮਾਗ 'ਚ ਇਹ ਗੱਲ ਕਿਵੇਂ ਆਈ ਕਿ ਇਹਨੂੰ ਪ੍ਰੋਸੈਸ ਕਰਕੇ ਇਹਦੀ ਲੋੜ ਮਹਿਸੂਸ ਹੋਈ, ਜਾਂ ਆਪਣੇ ਵੱਲੋਂ ਕਿਉਂ ਤੁਸੀਂ ਇਹ ਮਹਿਸੂਸ ਕੀਤਾ ਕਿ ਸਾਨੂੰ ਪ੍ਰੋਸੈਸ ਕਰਕੇ ਹੀ ਅੱਗੇ ਵੇਚਣਾ ਚਾਹੀਦਾ?
ਹਾਂਜੀ, ਇਹ ਨਾ ਜੀ ਪਹਿਲਾਂ ਆਪਣੇ ਦਾਦਾ ਜੀ ਗੁੜ ਦਾ ਕੰਮ ਕਰਦੇ ਹੁੰਦੇ ਸੀਗੇ ਜੀ। ਜਦੋਂ ਆਪਣਾ ਬਲਦ ਵਾਲੀਆਂ ਘਲਾੜੀਆਂ ਸੀਗੀਆਂ ਤੇ ਉਹ ਬਲਦ ਦੇ ਨਾਲ ਹੀ ਵੇਲਣਾ ਚ ਮਤਲਬ ਗੇੜਿਆ ਜਾਂਦਾ ਸੀਗਾ, ਉਹਦੇ ਨਾਲ ਹੀ ਰਸ ਕੱਢਿਆ ਜਾਂਦਾ ਸੀਗਾ ਜੀ। ਤੇ ਉਹ ਡੈਡੀ ਜੀ ਦੀ ਜਦੋਂ 14 ਕੁ ਸਾਲ ਦੀ ਉਮਰ ਸੀਗੀ, ਇਹ ਵੀ ਸਾਨੂੰ ਦੱਸਦੇ ਹੁੰਦੇ ਨੇ ਵੀ ਜਦੋਂ ਮੈਂ ਉਹਨਾਂ ਨਾਲ ਜੁੜ ਗਿਆ ਸੀਗਾ ਤੇ ਕੰਮ ਕਰਾਉਂਦਾ ਰਿਹਾ ਤੇ ਉਹਨੇ 15-20 ਸਾਲ ਲਗਾਤਾਰ ਮਤਲਬ ਇਹਨਾਂ ਨੇ ਗੁੜ ਬਣਾਇਆ ਜੀ। ਉਹ ਟਾਈਮ ਜਦੋਂ ਘਰ ਘਰ ਕੱਢਦੇ ਸੀਗੇ ਇੱਕ ਦੂਏ ਦਾ ਬੀੜੀਆਂ ਰਾਹੀਂ ਜਾਂ ਕਿਰਾਏ ਪਰ ਮਾੜਾ ਮੋਟਾ ਕੋਈ ਨਾ ਕੋਈ ਕਢਾ ਕੇ ਲੈ ਜਾਂਦਾ ਸੀ। ਤੇ ਉਹ ਤੋਂ ਬਾਅਦ ਇਹ ਡੈਡੀ ਉਹਨਾਂ ਦਾ ਸਿਲਸਿਲਾ ਇਦਾਂ 20 ਸਾਲ ਚੱਲਦਾ ਰਿਹਾ ਤੇ ਵਿੱਚ ਨੂੰ ਬੰਦ ਹੋ ਗਿਆ। ਫਿਰ ਉਹੀ ਝੋਨਾ ਤੇ ਆਪਣਾ ਕਣਕ ਵਾਲਾ ਸਿਸਟਮ ਚੱਲ ਪਿਆ ਜੀ, ਜ਼ਿਆਦਾਤਰ ਝੋਨੇ ਵਾਲੇ ਚੱਕਰਾਂ 'ਚ ਪੈ ਗਏ ਲੋਕੀ ਜੀ। ਉਹ ਤੋਂ ਬਾਅਦ ਕਈ ਸਾਲ ਲੰਘੇ ਜਦੋਂ, ਉਹ ਤੋਂ ਬਾਅਦ ਆਪਣਾ ਅੱਜ ਸਾਨੂੰ 2024 ਅੱਜ ਤੇ 14 ਸਾਲ ਪਿੱਛੇ ਆਪਾਂ ਚਲੇ ਜਾਈਏ ਤਾਂ ਡੈਡੀ ਨੇ ਸੋਚਿਆ ਵੀ ਜਿਹੜਾ ਆਪਣਾ ਪੁਰਾਣਾ ਰਵਾਇਤੀ ਜਿਹੜਾ ਧੰਦਾ ਆਪਾਂ ਕਰਦੇ ਆ ਆਪਣਾ ਖੇਤੀਬਾੜੀ ਦਾ ਜੀ, ਤੇ ਉਹ ਤੋਂ ਆਪਣਾ ਜਿਹੜਾ ਗੁੜ ਦਾ ਉਤਪਾਦ ਕਰਦੇ ਸੀਗੇ ਵੀ ਉਹ ਆਪਾਂ ਨੂੰ ਦੁਬਾਰੋਂ ਕਿਉਂ ਨਾ ਸਟਾਰਟ ਕਰੀਏ, ਜਿਹੜਾ ਅੱਜ ਦੇ ਟਾਈਮ ਆਪਾਂ ਨੂੰ ਗੁੜ ਸ਼ੱਕਰ ਦੀ ਲੋੜ ਆ, ਤੇ ਉਹ ਅਸੀਂ ਫਿਰ ਦੁਬਾਰੋਂ ਸਟਾਰਟ ਕੀਤਾ ਜੀ। ਅੱਜ 14 ਸਾਲ ਹੋ ਗਏ ਆਪਾਂ ਨੂੰ।
ਇਹ ਤਾਂ ਚਲੋ ਆਪਣੀ ਇਹ ਗੱਲ ਹੋ ਗਈ ਵੀ ਆਪਾਂ ਗੰਨਾ ਬੀਜਦੇ ਸੀ ਤੇ ਉਹ ਤੋਂ ਗੁੜ ਬਣਾ ਕੇ ਵੇਚਦੇ ਸੀ, ਇੱਕ ਸਿਸਟਮ ਚੱਲਦਾ ਸੀ ਆਪਣਾ।
ਹਾਂਜੀ।
ਉਹਨੂੰ ਜਿਹੜਾ ਤੁਸੀਂ ਇੱਕ ਬ੍ਰਾਂਡ ਦੇ ਰੂਪ ਚ ਲਿਆਉਣ ਦੀ ਸੋਚੀ, ਉਹ ਬ੍ਰਾਂਡ ਦੇ ਰੂਪ ਦੇ ਵਿੱਚ ਤੁਸੀਂ ਕਦੋਂ ਸੋਚਿਆ ਕਿ ਅਸੀਂ ਇਹਨੂੰ ਬ੍ਰਾਂਡ ਦੇ ਰੂਪ ਦੇ ਵਿੱਚ ਲੈ ਕੇ ਆਈਏ ਮਾਰਕੀਟ ਦੇ ਵਿੱਚ?
ਇਹ ਦੇਖੋ, ਆਪਾਂ ਨੂੰ ਸਾਰਾ ਕੁਝ ਹੀ ਆਪਾਂ ਨੂੰ ਫੀਲਡ ਚੋਂ ਮਿਲਦਾ ਏ, ਜਨਤਾ ਚੋਂ ਹੀ ਮਿਲਦਾ, ਆਪਣੇ ਜਿਹੜੇ ਕਸਟਮਰ ਨੇ ਉਹਨਾਂ ਤੋਂ ਹੀ ਆਪਾਂ ਨੂੰ। ਜੇ ਆਪਾਂ ਸੋਚਿਆ ਜਾਵੇ ਬਹੁਤ ਬੜੀ ਮਾਰਕੀਟ ਆਪਣੀ ਕਸਟਮਰ ਹੀ ਆ, ਠੀਕ ਹੈ ਜੀ। ਤੇ ਕਸਟਮਰ ਹੀ ਆਪਾਂ ਨੂੰ ਸਿਖਾਉਂਦਾ ਏ ਤੇ ਕਸਟਮਰ ਹੀ ਆਪਣਾ ਸਮਾਨ ਖਰੀਦਦਾ ਜੀ। ਤੇ ਕਸਟਮਰਾਂ ਦੀ ਡਿਮਾਂਡ ਸੀਗੀ ਵੀ ਜੇ ਕੋਈ ਕਹਿੰਦਾ ਵੀ ਸਾਨੂੰ ਜਿਵੇਂ ਅਲਰਜੀ ਜੀ ਰਹਿੰਦੀ ਹੈ ਜਾਂ ਕੋਈ ਕੁਝ ਵੀ ਐਦਾਂ, ਤਾਂ ਅਸੀਂ ਸੋਚਿਆ ਵੀ ਕਿਤੇ ਆਪਣਾ ਹਲਦੀ ਵਾਲਾ ਗੁੜ ਬਣਾਈਏ, ਉਹ ਐਂਟੀਬਾਇਓਟਿਕ ਹੈ, ਠੀਕ ਹੈ ਜੀ, ਬਹੁਤ ਜ਼ਿਆਦਾ ਉਹ ਕਾਰਗਰ ਆ ਜੀ ਆਪਣੇ ਸਰੀਰ ਵਾਸਤੇ ਜੀ, ਬਹੁਤ ਫਾਇਦੇਮੰਦ। ਐਦਾਂ ਕਰਦੇ ਕਰਦੇ ਅਸੀਂ ਅੱਜ 14 ਕੁ ਵੈਰਾਈਟੀਆਂ ਤੱਕ ਪਹੁੰਚ ਗਏ ਜੀ। ਤੇ 14 ਦਾ ਲੌਜਿਕ ਆ, ਇਹ ਨਹੀਂ ਹੈਗਾ ਵੀ ਉਹ 'ਚ ਕੋਈ ਫਲੇਵਰ ਜਾਂ ਕੈਮੀਕਲ ਪਾ ਕੇ ਬਣਾਇਆ। ਉਹ 'ਚ ਜਿਹੜਾ ਕੁਝ ਆਪਾਂ ਪਾਉਂਦੇ ਆ, ਓਰੀਜਨਲ ਪਾਉਂਦੇ ਆ ਜੀ ਉਹ 'ਚ, ਜਿਵੇਂ ਅਦਰਕ ਵਾਲਾ ਹੋ ਗਿਆ, ਮਲੱਠੀ ਵਾਲਾ ਹੋ ਗਿਆ ਜੀ, ਬੇਸਣ ਵਾਲਾ ਗੁੜ ਹੁੰਦਾ ਬਣਾਇਆ ਜਾਂਦਾ ਜੀ। ਅਦਰਕ ਵਾਲਾ ਗਲਾ ਸਾਫ਼ ਕਰਦਾ ਜੀ, ਆਪਾਂ ਲੰਗਜ ਤਾਂ ਦੇਖੋ ਗੁੜ ਸਾਫ਼ ਕਰਦੇ ਉਹ ਕਰਦਾ, ਤੇ ਜਿਹੜਾ ਅਦਰਕ ਆ ਉਹ ਆਪਣਾ ਖਾਂਸੀ ਵੀ ਨਹੀਂ ਹੋਣ ਦਿੰਦਾ, ਗਲਾ ਸਾਫ਼ ਕਰਦਾ ਤੇ ਸਾਨੂੰ ਗਰਮਾਇਸ਼ ਵੀ ਦਿੰਦਾ ਹੈ ਸਰਦੀਆਂ ਦੇ ਵਿੱਚ ਸਰੀਰ ਨੂੰ, ਬੜੇ ਉਹਦੇ ਫਾਇਦੇ ਨੇ। ਉਹ ਤੋਂ ਬਾਅਦ ਜਦੋਂ ਬਰਫੀ ਦੀ ਸ਼ੇਪ ਆਈ ਤੇ ਇਹਨੂੰ ਸੋਚਿਆ ਵੀ ਆਪਾਂ ਕਿਉਂ ਨਾ ਇਹਨੂੰ ਕਮਰਸ਼ੀਅਲ 'ਚ ਲੈ ਕੇ ਜਾਈਏ, ਤੇ ਇਹਦੀ ਕੌਮਾਂਤਰੀ ਬਾਜ਼ਾਰ ਦੇ ਵਿੱਚ ਬੜੀ ਡਿਮਾਂਡ ਹੈਗੀ ਹੈ ਜੀ ਅੱਜ ਕੱਲ੍ਹ।
ਕੀ ਫਰਕ ਮਹਿਸੂਸ ਕਰਦੇ ਹੋ ਇਹਦੇ 'ਚ ਵੀ ਜਦੋਂ ਅਗਰ ਤੁਸੀਂ ਨਾਰਮਲ ਖੇਤੀ ਕਰਦੇ ਹੁੰਦੇ ਤੇ ਅੱਜ ਤੁਸੀਂ ਆਪਣਾ ਗੰਨਾ ਬੀਜਦੇ ਹੋ, ਉਹਨੂੰ ਪ੍ਰੋਸੈਸ ਕਰਦੇ ਹੋ, ਪ੍ਰੋਸੈਸ ਕਰਕੇ ਇੱਕ ਬ੍ਰਾਂਡ ਦੇ ਰੂਪ 'ਚ ਮਾਰਕੀਟ 'ਚ ਪਹੁੰਚ ਗਏ, ਤਾਂ ਆਮ ਕਿਸਾਨੀ ਕਰਨ ਦੇ ਨਾਲੋਂ ਇਸ ਜਿਹੜਾ ਤੁਸੀਂ ਬ੍ਰਾਂਡ ਬਣਾਇਆ ਇਹਦੇ 'ਚ ਫਰਕ ਮਹਿਸੂਸ ਕੀ ਕਰਦੇ ਹੋ?
ਇਹਦੇ 'ਚ ਫਰਕ ਤਾਂ ਦੇਖੋ ਬਹੁਤ ਜ਼ਿਆਦਾ, ਪਰ ਮਿਹਨਤ ਤਾਂ ਦੇਖੋ ਸਾਰੇ ਕੰਮਾਂ 'ਚ ਆ, ਮਿਹਨਤ ਹੁੰਦੀ ਆ। ਪਰ ਜਿਹੜਾ ਇਹ ਗੁੜ ਦਾ ਕੰਮ ਆ ਜੀ, ਇਹਦੇ 'ਚ ਆਪ ਬੀਜਣਾ, ਆਪੇ ਵੱਢਣਾ, ਆਪੇ ਬਣਾਉਣਾ, ਆਪੇ ਵੇਚਣਾ, ਮਿਹਨਤ ਤਾਂ ਬਹੁਤ ਜ਼ਿਆਦਾ ਜੀ। ਸਾਡੀ ਜੁਆਇੰਟ ਫੈਮਿਲੀ ਆ, ਉਹਦੇ ਕਰਕੇ ਅਸੀਂ ਤਿੰਨ ਭਰਾ ਆ ਜੀ ਤੇ ਤਾਏ ਦੇ ਲੜਕੇ ਨੇ ਦੋ, ਸਾਡੇ ਚਾਚਾ ਜੀ ਨੇ, ਅਸੀਂ ਇਨਵੋਲਵ ਆ ਇਹ 'ਚ ਸਾਰੇ, ਤੇ ਉਹਦੇ ਕਰਕੇ ਆਪਾਂ ਜਿਹੜਾ ਬ੍ਰਾਂਡ ਬਣਾ ਸਕੇ ਜੀ। ਠੀਕ ਹੈ ਜੀ। ਜਿੱਦਾਂ ਹੋਰ ਵੀ ਕੰਮ ਹੈਗੇ ਨੇ, ਹਲਦੀ ਹੋ ਗਈ ਜੀ, ਮਿਰਚਾਂ ਹੋ ਗਈਆਂ, ਆਪਣਾ ਦਾਲਾਂ ਹੋ ਗਈਆਂ, ਮੱਕੀ ਹੋ ਗਿਆ, ਤੇ ਇਦਾਂ ਦੀ ਚੀਜ਼ਾਂ, ਅਚਾਰ ਹੋ ਗਏ। ਆਪਣੇ ਜਿਹੜੇ ਪੰਜਾਬੀ ਭਾਈਚਾਰਾ ਪੰਜਾਬ 'ਚ ਵਸ ਰਹੇ ਨੇ, ਉਹ ਖੇਤੀਬਾੜੀ ਦੇ ਥੋੜ੍ਹੀ ਜਿਹੇ ਪਿੱਛੋਂ ਹਟ ਗਏ ਨੇ ਝੋਨੇ ਵਾਲੇ ਚੱਕਰਾਂ 'ਚੋਂ। ਆਪਣੀ ਮੱਕੀ ਬੀਜੋ, ਮੱਕੀ ਤੋਂ ਬਹੁਤ ਵਧੀਆ ਚੀਜ਼ਾਂ ਬਣਦੀਆਂ ਨੇ। ਜਿੱਦਾਂ ਆਪਣਾ ਮੈਗੀ ਵਾਲੇ ਜਿਵੇਂ ਬਣਾਉਂਦੇ ਨੇ ਮੈਗੀ, ਇਦਾਂ ਮੱਕੀ ਤੋਂ ਬੜੀ ਵਧੀਆ ਚੀਜ਼ਾਂ ਬਣਦੀਆਂ ਨੇ। ਪੌਪਕੌਰਨ ਹੋ ਗਿਆ ਜੀ, ਆਪਣਾ ਮੱਕੀ ਤੋਂ ਜਿਹੜੇ ਖਾਂਦੇ ਨੇ ਬੱਚੇ, ਖਾਂਦੇ ਨੇ ਬਹੁਤ ਜ਼ਿਆਦਾ ਚੀਜ਼ਾਂ, ਉਹ ਬਹੁਤ ਜ਼ਿਆਦਾ ਬਣਦੀਆਂ ਨੇ ਇਹ ਤੋਂ। ਹਰ ਇੱਕ ਚੀਜ਼ ਆ, ਜਿੱਦਾਂ ਹੁਣ ਹਲਦੀ ਆ, ਹਲਦੀ ਬਹੁਤ ਲੈਣ ਵਾਲੇ ਬੈਠੇ ਨੇ ਜੀ ਸ਼ਹਿਰਾਂ 'ਚ, ਪਿੰਡਾਂ 'ਚ ਜੀ, ਪਿਓਰ ਨਹੀਂ ਮਿਲਦੀ ਕਿਸੇ ਨੂੰ, ਉਧਰਲੇ ਪ੍ਰੋਸੈਸ 'ਚ ਆਉਣ। ਦਾਲਾਂ ਨੇ, ਦਾਲਾਂ ਆਪ ਪ੍ਰੋਸੈਸ ਕਰਨ। ਦੇਖੋ, ਸਾਰਾ ਕੁਝ ਪ੍ਰਸ਼ਾਸਨ ਤੇ ਸਿੱਟ ਕੇ ਨਹੀਂ ਚੱਲਦਾ ਹੈਗਾ, ਸਰਕਾਰਾਂ ਤੇ। ਸਾਨੂੰ ਆਪ ਵੀ ਮਿਹਨਤ, ਆਪ ਵੀ ਕੋਸ਼ਿਸ਼ ਕਰਨੀ ਪਊਗੀ। ਦੇਖੋ, ਹੁਣ ਅਸੀਂ ਮਿਹਨਤ ਕਰ ਰਹੇ ਹਾਂ, ਸਾਰੀ ਫੈਮਿਲੀ ਲੱਗੀ ਹੋਈ ਆ। ਸਾਨੂੰ ਜਿਹੜੇ ਸਾਡੇ ਕਸਟਮਰ ਨੇ ਵਿਚਾਰੇ, ਸਾਡਾ ਰੱਬ ਦਾ ਰੂਪ ਨੇ ਉਹ ਕਸਟਮਰ ਜੀ, ਤੇ ਉਹ ਸਾਨੂੰ ਸਾਥ ਦੇ ਰਹੇ ਨੇ, ਸਾਡੇ ਤੋਂ ਖਰੀਦ ਰਹੇ ਨੇ। ਫਿਰ ਪ੍ਰਸ਼ਾਸਨ ਵੀ ਸਾਡਾ ਸਾਥ ਦੇ ਰਿਹਾ ਜੀ, ਗਵਰਨਮੈਂਟ ਵੀ ਸਾਡਾ ਸਾਥ ਦੇ ਰਹੀ ਹੈ ਜੀ। ਇਹ ਰਲ ਕੇ ਸਾਰੇ ਸਾਥ ਦਿੰਦੇ ਨੇ ਜੇ ਆਪਾਂ ਮਿਹਨਤ ਕਰਾਂਗੇ ਜੀ ਤਾਂ। ਜੇ ਆਪਾਂ ਉਹੀ ਸ਼ਾਰਟਕਟ ਚੱਲੀਏ ਜੀ, ਬਾਜ਼ਾਰੋਂ ਲਿਆਓ ਸਮਾਨ ਵੇਚ ਦਿਓ, ਉਹ ਨਹੀਂ ਚੱਲਦਾ। ਜੇ ਆਪਾਂ ਆਪ ਪ੍ਰੋਸੈਸ ਕਰਕੇ ਚੱਲਾਂਗੇ, ਆਪਾਂ ਕਿਸੇ ਨੂੰ ਵੀ ਕਹਿ ਸਕਦੇ ਜਦੋਂ ਕਸਟਮਰ ਆਂਦਾ ਵੀ ਹਾਂ, ਸਾਡੀ ਚੀਜ਼ ਬਿਨ ਕੈਮੀਕਲ, ਬਿਨ ਮਸਾਲਿਆਂ ਤੋਂ ਸਾਡੀ ਬਣਾਈ ਹੋਈ ਹੈ ਜੀ, ਮੈਂ ਨਹੀਂ ਇਹ ਤੋਂ ਘੱਟ ਦੇਣੀ ਹੈਗੀ, ਮੈਨੂੰ ਵਾਰਾ ਨਹੀਂ ਖਾਂਦਾ, ਮੈਂ ਇਹ ਚੋਂ 5-10 ਰੁਪਏ ਕੱਢ ਰਿਹਾ, ਮੈਂ ਸਾਰੇ ਸਾਲ ਦੇ ਖਰਚੇ ਵੀ ਕੱਢਣੇ ਨੇ। ਤਾਂ ਹਰ ਇੱਕ ਕਿਸਾਨ ਸਫਲ ਹੋ ਸਕਦਾ ਜੀ ਇਹਦੇ 'ਚ। ਜਿੱਦਾਂ ਮੈਂ ਗਿਣਾਈਆਂ ਨੇ ਤੁਹਾਨੂੰ, ਦਾਲਾਂ ਹੋ ਗਈਆਂ, ਮੱਕੀ ਹੋ ਗਈ ਜੀ, ਆਪਣਾ ਹਲਦੀ ਹੋ ਗਈ, ਮਿਰਚਾਂ ਹੋ ਗਈਆਂ, ਨੂਣ ਛੱਡ ਕੇ ਹਰ ਇੱਕ ਚੀਜ਼ ਆਪਾਂ ਕਰ ਸਕਦੇ ਹਾਂ। ਪਰ ਆਪਾਂ ਨਿਰਭਰ ਹੋ ਗਏ ਜੀ ਕੰਮ ਛੱਡ ਕੇ, ਕੰਮ ਨਹੀਂ ਛੱਡਣਾ ਚਾਹੀਦਾ। ਦੇਖੋ, ਸਬਜ਼ੀਆਂ ਕਿੰਨੀਆਂ ਨੇ, 50-60 ਤਰ੍ਹਾਂ ਦੀਆਂ ਸਬਜ਼ੀਆਂ ਨੇ, ਉਹਨੂੰ ਆਪ ਪ੍ਰੋਸੈਸ ਕਰੋ ਜੀ। ਸ਼ਹਿਰਾਂ 'ਚ ਲੈਣ ਵਾਲੇ ਬੈਠੇ ਨੇ ਬਹੁਤ ਜ਼ਿਆਦਾ। ਇੱਕ ਸ਼ਹਿਰ ਘੱਟੋ ਘੱਟ 2-3 ਹਜ਼ਾਰ ਪਿੰਡਾਂ ਜਿੱਡਾ ਜੀ, ਉਹਦੇ 'ਚ ਇੰਨੀ ਆਬਾਦੀ ਵੱਸਦੀ ਆ। ਆਪਾਂ ਹਰ ਇੱਕ ਚੀਜ਼ ਪ੍ਰੋਸੈਸ ਕਰ ਸਕਦੇ ਹਾਂ ਜੀ, ਪਰ ਨਹੀਂ ਕਰਨਾ ਚਾਹੁੰਦੇ ਮਿਹਨਤ ਦਾ ਕੰਮ। ਦੇਖੋ, ਮਿਹਨਤ ਤਾਂ ਕਰਨੀ ਪਊਗੀ। ਮਿਹਨਤ ਹੁਣ ਕਰ ਲਓ, ਬਾਅਦ 'ਚੋਂ ਸੁਖਾਲੇ ਹੋ ਜਾਵਾਂਗੇ। ਜੇ ਹੁਣ ਸੁਖਾਲੇ ਕੋਲ ਘੁੰਮਦੇ ਫਿਰਦੇ ਆ, ਬਾਅਦ 'ਚੋਂ ਮਿਹਨਤ ਆਪਾਂ ਨੂੰ ਕਰਨੀ ਪਊਗੀ। ਕੋਈ ਵੀ ਫੀਲਡ ਆ ਚਾਹੇ, ਉਹਦੇ 'ਚ ਮਿਹਨਤ ਆਪਾਂ ਨੂੰ ਬੜੀ ਜ਼ਰੂਰੀ ਹੈ ਜੀ।
ਮੰਨ ਲਓ ਇੱਕ 10 ਏਕੜ ਦੇ ਵਿੱਚ ਬੰਦਾ ਜੀਰੀ ਤੇ ਕਣਕ ਦੇ ਸਰਕਲ ਦੇ ਵਿੱਚ ਪਿਆ ਹੋਇਆ ਤੇ ਅਗਰ ਉਹੀ ਬੰਦਾ ਉਹਨਾਂ ਹੀ 10 ਏਕੜਾਂ ਦੇ ਵਿੱਚ ਕੋਈ ਆਪਣਾ ਇਸ ਤਰ੍ਹਾਂ ਨਾਲ ਆਪਣੀ ਫਸਲ ਨੂੰ ਜਾਂ ਗੰਨਾ ਬੀਜ ਕੇ ਜਾਂ ਦਾਲਾਂ ਜਾਂ ਹਲਦੀ ਜਿਵੇਂ ਤੁਸੀਂ ਕਿਹਾ, ਇੱਕ ਬੰਦਾ ਤਾਂ ਉਹਨੂੰ ਪ੍ਰੋਸੈਸ ਕਰਕੇ ਚੱਲ ਰਿਹਾ ਤੇ ਇੱਕ ਬੰਦਾ ਉਹ ਪਹਿਲੇ ਫਸਲੀ ਚੱਕਰ ਦੇ ਵਿੱਚ ਪਿਆ ਹੋਇਆ, ਦੋਹਾਂ ਦੇ ਵਿੱਚ ਕਿੰਨਾ ਕੁ ਫਰਕ ਮਹਿਸੂਸ ਕਰਦੇ ਹੋ?
ਜੀ, ਹਾਂਜੀ ਹਾਂਜੀ, ਹਾਂਜੀ ਹਾਂਜੀ।
ਫਾਈਨੈਂਸ਼ੀਅਲੀ ਬੰਦਾ ਕਿੰਨਾ ਕੁ ਫਰਕ ਜਿਹੜਾ ਹੈ ਉਹ 5-4 ਸਾਲਾਂ ਦੇ ਵਿੱਚ ਦੋਹਾਂ 'ਚ ਪੈ ਸਕਦਾ?
ਇਹ 5-4 ਸਾਲਾਂ 'ਚ ਨਹੀਂ ਜੀ, ਇਹ ਸਾਲ 6 ਮਹੀਨੇ 'ਚ ਵੀ ਪੈਸਾ, ਸਾਲ 'ਚ ਜੀ, ਸਾਲ 'ਚ ਬਹੁਤ ਬੜਾ ਫਰਕ ਚੇਂਜ ਆ ਸਕਦਾ ਜੀ। ਇੱਕ ਤਾਂ ਉਹਦੇ ਨਾਲ ਦੇਖੋ ਜੀ, ਆਪਾਂ 6 ਮਹੀਨੇ ਦੀ ਫਸਲ ਸਿੱਟੀ ਆਪਾਂ ਨੇ, ਠੀਕ ਹੈ, 6 ਮਹੀਨੇ ਬਾਅਦ ਆਪਾਂ ਨੂੰ ਪੈਸੇ ਆਣੇ ਨੇ, ਉਹ ਵੀ ਫਿਕਰ ਰਹਿੰਦਾ ਵੀ ਮੀਂਹ ਕਣੀ ਗੜੇ ਨਾ ਪੈ ਜਾਣ ਜੀ, ਠੀਕ ਹੈ ਜੀ, ਬੜਾ ਉਹਦਾ ਵੀ ਡਰ ਲੱਗਿਆ ਰਹਿੰਦਾ। ਜਦੋਂ ਆਪਾਂ ਕੋਈ ਜਿੱਦਾਂ ਹੁਣ ਗਰਮੀਆਂ ਆ ਰਹੀਆਂ ਨੇ ਅੱਗੇ ਲਈ ਸੀਜ਼ਨ 'ਚ ਜੀ, ਗਰਮੀਆਂ 'ਚ ਖਰਬੂਜੇ, ਤੋਰੀਆਂ, ਕੱਕੜੀਆਂ, ਭਿੰਡੀਆਂ, ਇਦਾਂ ਦੀ ਸਬਜ਼ੀਆਂ ਚੱਲਣੀਆਂ ਨੇ ਜੀ। ਉਹ ਆਪਾਂ ਜਦੋਂ ਰੋਜ਼ ਆਪਾਂ 20 ਕਿਲੋ ਵੀ ਤੋੜ ਲਈ ਤਾਂ 3000 ਬੰਦਾ ਉਹ 'ਚ 20 ਕਿਲੋ ਚੋਂ ਕਮਾ ਸਕਦਾ ਆਪਦਾ ਰੱਖ ਕੇ ਜੀ। ਰੋਡ ਤੇ ਦੇਖੋ ਕਿਤੇ ਵੀ ਆਪਾਂ ਰੱਖ ਸਕਦੇ ਹਾਂ ਉਹਨੂੰ ਟੋਕਰੀ 'ਚ ਪਾ ਕੇ, ਕੋਈ ਆਪਦੀ ਚੀਜ਼ ਖੜਾ ਕੇ ਜਿਹਦੀ ਰੋਡ ਪਰ ਨਹੀਂ ਜ਼ਮੀਨ ਹੈਗੀ, ਜਾਂ ਫਿਰ ਆਪਦਾ ਹੁਣ ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਜੀ, ਸੋਸ਼ਲ ਮੀਡੀਆ ਤੇ ਪਾਓ ਵੀ ਮੈਂ ਫਲਾਣੇ ਪਿੰਡ ਤੋਂ ਆ ਤੇ ਮੇਰੇ ਕੋਲ ਇਹ ਇਹ ਚੀਜ਼ ਉਪਲਬਧ ਹੈਗੀ ਆ, ਕਹੋ ਤਾਂ ਮੈਂ ਜਿੱਦਾਂ ਹੁਣ ਦੋਜੀ ਵੀ ਤਾਂ ਪਿੰਡਾਂ ਚੋਂ ਇਕੱਠਾ ਦੁੱਧ ਕਰਕੇ ਸ਼ਹਿਰਾਂ 'ਚ ਪਹੁੰਚਾ ਕੇ ਆਉਂਦੇ ਨੇ ਜੀ, ਠੀਕ ਹੈ ਜੀ। ਤੇ ਆਪਾਂ ਸਬਜ਼ੀ ਲੈ ਕੇ ਕਿਉਂ ਨਹੀਂ ਛੱਡ ਸਕਦੇ? ਉੱਥੇ ਸ਼ਹਿਰਾਂ 'ਚ ਆਪਾਂ ਨੂੰ 10 ਰੁਪਏ ਕਿਲੋ ਜਿਹੜਾ ਆਪਣਾ ਖਰਚਾ ਐਕਸਟਰਾ ਪੈਂਦਾ ਉਹ ਦੇਣ ਨੂੰ ਤਿਆਰ ਬੈਠੇ ਨੇ ਜੀ ਵਿਚਾਰੇ, ਪਰ ਆਪਾਂ ਨਹੀਂ ਕਰਨਾ ਚਾਹ ਰਹੇ, ਆਪਾਂ ਉਹੀ ਚੱਕਰਾਂ 'ਚ ਬੈਠੇ ਆ। ਫਿਰ ਇਹ ਚੀਜ਼ਾਂ 'ਚ ਜੇ ਆਪਾਂ ਨਿਕਲਾਂਗੇ ਤਾਂ ਫਰਕ ਬਹੁਤ ਜ਼ਿਆਦਾ ਦੇਖਾਂਗੇ। ਇੱਕ ਰੋਜ਼ ਆਪਣੇ ਕੋਲ ਨਗਦ ਪੈਸਾ ਆ ਗਿਆ ਤੇ ਆਪਣਾ ਜਿਹੜੇ ਸ਼ਹਿਰਾਂ 'ਚ ਵੱਸਦੇ ਨੇ ਵਿਚਾਰੇ ਉਹ ਵੀ ਸਾਡੇ ਵੀਰ ਭਾਈਓ ਨੇ, ਤੇ ਉਹਨਾਂ ਨੂੰ ਆਪਣੀ ਤਾਜ਼ੀ ਸਬਜ਼ੀ ਮਿਲ ਗਈ, ਉਹ ਆਪਣਾ ਬਿਮਾਰੀਆਂ ਟੀਬੀ, ਕੈਂਸਰ, ਕਿਡਨੀਆਂ ਜਿਹੜੀਆਂ ਖਰਾਬ ਗੁਰਦੇ ਹੋ ਰਹੇ ਨੇ ਉਹਨਾਂ ਤੋਂ ਬਚਣ, ਵਧੀਆ ਚੀਜ਼ ਤੰਦਰੁਸਤ ਖਾਣ ਤੇ ਆਪਣਾ ਤੰਦਰੁਸਤ ਰਹੇ ਪਰਿਵਾਰ ਜੀ। ਆਪਾਂ ਵੀ ਖਾਵਾਂਗੇ ਉਹਦੇ ਨਾਲ ਤੇ ਆਪਣੇ ਪਰਿਵਾਰ ਨੂੰ ਪੈਸਾ ਵੀ ਆਊਗਾ, ਟੈਨਸ਼ਨ ਤੋਂ ਬਚਾਂਗੇ ਜੀ। ਹੁਣ ਟੈਨਸ਼ਨਾਂ ਇਹੀ ਨੇ ਜੀ, ਕਰਨਾ ਤਾਂ ਕੋਈ ਨਹੀਂ ਚਾਹੁੰਦਾ, ਹੱਥ ਹਿਲਾਉਣਾ, ਸੋਚੀ ਜਾਂਦੇ ਨੇ, ਸੋਚਣ ਨਾਲ ਨਹੀਂ ਬਣਦਾ, ਕਰਨ ਨਾਲ ਬਣਦਾ ਜੀ ਸਾਰਾ। ਕਰਨੀ ਕਰੋ ਤੇ ਰੱਬ ਵੀ ਸਾਥ ਦਿੰਦਾ ਤੇ ਆਪਣੀ ਜਿਹੜੀ ਜਨਤਾ ਉਹ ਵੀ ਸਾਥ ਦਿੰਦੀ ਹੈ ਜੀ, ਪ੍ਰਸ਼ਾਸਨ ਵੀ ਸਾਥ ਦਿੰਦਾ ਹੈ। ਹਾਂਜੀ।
ਜਦੋਂ ਸਾਨੂੰ ਸਾਰਿਆਂ ਨੂੰ ਇਹ ਗੱਲ ਪਤਾ ਹੈ, ਹਰ ਇੱਕ ਬੰਦੇ ਨੇ ਅੰਕੜੇ ਕੱਢੇ ਹੋਏ ਆ ਕਿ ਇੰਨੇ ਏਕੜ ਦੇ ਵਿੱਚੋਂ ਅਗਰ ਅਸੀਂ ਫਸਲੀ ਚੱਕਰ ਦੇ ਵਿੱਚ ਪਹਿਲੇ 'ਚ ਰਹਿੰਦੇ ਆ ਤਾਂ ਸਾਨੂੰ ਇਹ ਆਮਦਨ ਹੁੰਦੀ ਹੈ, ਤੇ ਉਸ ਫਸਲੀ ਚੱਕਰ ਦੇ ਵਿੱਚੋਂ ਨਿਕਲ ਕੇ ਅਗਰ ਅਸੀਂ ਹੋਰ ਕੰਮ ਕਰਦੇ ਆ ਜਾਂ ਆਪਣੀ ਪ੍ਰੋਸੈਸਿੰਗ ਕਰਦੇ ਆ, ਆਪ ਖੁਦ ਵੇਚਦੇ ਆ, ਤਾਂ ਸਾਨੂੰ ਇੰਨੀ ਆਮਦਨ ਇੰਨੇ ਗੁਣਾ ਜ਼ਿਆਦਾ ਵੱਧਦੀ ਹੈ।
ਜੀ।
ਫਿਰ ਕਿਸਾਨ ਇਸ ਪਾਸੇ ਨੂੰ ਆਉਂਦੇ ਕਿਉਂ ਨਹੀਂ? ਕੀ ਕਾਰਨ ਮੰਨਦੇ ਹੋ ਤੁਸੀਂ?
ਇੱਕ ਇਹ ਹੈਗਾ ਜੀ, ਇਹ ਸੋਚੀ ਜਾਂਦੇ ਨੇ ਵੀ ਪਤਾ ਨਹੀਂ ਆਪਾਂ ਸਬਜ਼ੀ ਲਗਾ ਲਈ, ਚਲੋ ਅੱਧਾ ਕਿੱਲਾ ਜਾਂ ਕਿੱਲਾ ਲਾ ਲਿਆ, ਉਹ ਬੇਕਾਰ ਨਾ ਹੋ ਜੇ, ਇਦਾਂ ਨਾ ਹੋ ਜੇ। ਹੁਣ ਦੇਖੋ ਸੋਸ਼ਲ ਮੀਡੀਆ ਪਰ ਬਹੁਤ ਚੀਜ਼ਾਂ ਪਾਈ ਪਈਆਂ ਨੇ, ਜਿੱਦਾਂ ਹੁਣ ਮੇਰਾ ਗੁੜ ਦਾ ਕੰਮ ਆ ਜੀ, ਮੇਰੇ ਕੋਲ ਆ ਕੇ ਡਿਮਾਂਡ ਕਰਦੇ ਨੇ ਕਸਟਮਰ ਵੀ ਭਾਈ ਮੈਨੂੰ ਹਲਦੀ ਚਾਹੀਦੀ ਆ, ਮੈਨੂੰ ਸਬਜ਼ੀ ਚਾਹੀਦੀ ਆ, ਮੈਨੂੰ ਆਲੂ ਚਾਹੀਦੇ ਨੇ ਇਕੱਠੇ। ਜੇ ਕੋਈ ਪਿਓਰ ਉਹਦਾ ਬਿਨ ਰੇਹ ਦਵਾਈਆਂ ਤੇ ਕਰ ਰਿਹਾ ਤਾਂ ਸਾਡੇ ਕੋਲ ਲੈ ਕੇ ਆਓ, ਸਰਦਾਰ ਜੀ ਗੁੜ ਕੋਲ ਲੈ ਕੇ ਆਓ, ਤੁਹਾਡਾ ਜਿਹੜਾ ਖਰਚਾ ਏ ਤੇ ਮੁਨਾਫਾ ਏ ਅਸੀਂ ਦੇਵਾਂਗੇ ਤੁਹਾਨੂੰ, ਤੇ ਗਾਹਾਂ ਅਸੀਂ ਕਸਟਮਰਾਂ ਤੱਕ ਪਹੁੰਚਾਈਏ ਸਿੱਧਾ ਜੀ। ਇਦਾਂ ਦੇ ਵੀ ਹੈਗੇ ਨੇ। ਹੁਣ ਤੁਹਾਡੇ ਏਰੀਏ 'ਚ ਕੋਈ ਨਾ ਕੋਈ ਕਿਸੇ ਨਾ ਕਿਸੇ ਫੀਲਡ 'ਚ ਖਾਣ ਪੀਣ ਦੇ 'ਚ ਬਹੁਤ ਨਾਮ ਹੋਊਗਾ ਉਹਦਾ, ਠੀਕ ਹੈ ਜੀ। ਉਹਨਾਂ ਕੋਲ ਜਾ ਕੇ ਤੁਸੀਂ ਰੱਖੋ, ਕੰਟੈਕਟ ਕਰੋ ਉਹਨਾਂ ਨਾਲ। ਬਾਕੀ ਜਿਹੜੇ ਰੋਡਾਂ ਦੇ ਕੋਲ ਜ਼ਮੀਨ ਆ ਜਾਂ ਗੁਆਂਢੀ ਨੇ, ਉਹਨਾਂ ਨੂੰ ਆਪਣਾ ਕਰਕੇ ਪਤਾ, ਉਹਦੇ ਸਾਹਮਣੇ ਜ਼ਮੀਨ ਦੇ ਸਾਹਮਣੇ ਰੱਖੋ ਤੁਸੀਂ ਸਬਜ਼ੀਆਂ ਭਾਜੀਆਂ ਜੋ ਵੀ ਚੀਜ਼ ਹੈਗੀ ਆ ਉਹ ਵਾਧੂ ਵਿਕੂਗੀ, ਟੈਨਸ਼ਨ ਲੈਣ ਦੀ ਲੋੜ ਹੀ ਨਹੀਂ ਹੈਗੀ ਅੱਜ ਦੇ ਜ਼ਮਾਨੇ 'ਚ ਤਾਂ ਜੀ। ਸੋਸ਼ਲ ਮੀਡੀਆ ਦਾ ਤੁਸੀਂ ਸਰਚ ਕਰੋ, ਆਪਣਾ ਆਪ ਉਹ ਚੀਜ਼ ਨੂੰ ਵੇਚੋ। ਹਾਂਜੀ।
ਤੁਹਾਨੂੰ ਕੀ ਲੱਗਦਾ ਹੈ? ਠੀਕ ਹੈ, ਮੈਂ ਤੁਹਾਡੀ ਇਸ ਗੱਲ ਨਾਲ ਵੀ ਸਹਿਮਤ ਹਾਂ ਵੀ ਇਸ ਤਰ੍ਹਾਂ ਨਾਲ ਕੀਤਾ ਜਾ ਸਕਦਾ ਹੈ।
ਹਾਂਜੀ।
ਜਿਵੇਂ ਮੰਨ ਲਓ ਹੁਣ ਜਿਹੜੇ ਜਿਹੜੇ ਕਿਸਾਨ ਅਗਾਂਹ ਵਧੂ ਹੈ, ਉਹ ਇਹ ਕੰਮ ਕਰ ਰਹੇ ਹੈ, ਪ੍ਰੋਸੈਸਿੰਗ ਕਰ ਰਹੇ ਹੈ, ਤੇ ਉਹਨਾਂ ਦਾ ਗਾਹਕਾਂ ਦਾ ਵੀ ਇੱਕ ਔਰਾ ਬਣ ਚੁੱਕਿਆ।
ਜੀ। ਜੀ, ਬਣ ਗਿਆ।
ਕਿਸੇ ਕੋਲ 1000 ਗਾਹਕ ਵੀ ਹੋ ਸਕਦਾ, 2000 ਗਾਹਕ ਵੀ ਹੋ ਸਕਦਾ, ਪਰ ਉਹਨਾਂ ਕੋਲ ਪ੍ਰੋਡਕਟ ਹੈ ਕਿ 2-3।
ਹਾਂਜੀ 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 ਜੀ,
ਮੈਂ ਤੁਹਾਡੀ ਇਸ ਗੱਲ ਨਾਲ ਸਹਿਮਤ ਹਾਂ ਕਿ ਬਾਕੀ ਜੇ ਕੋਈ ਹੈ ਤਾਂ ਉਹ ਸਿੱਧਾ 1000, 2000, 3000 ਗਾਹਕਾਂ ਤੱਕ ਪਹੁੰਚ ਕਰ ਸਕਦਾ ਹੈ।
ਕਰ ਸਕਦਾ ਜੀ।
ਤਾਂ ਤੁਹਾਨੂੰ ਕੀ ਲੱਗਦਾ ਹੈ ਵੀ ਇੱਥੇ ਕੀ ਕਿਸਾਨ ਇੱਕ ਦੂਜੇ ਨਾਲ ਇਕੱਠੇ ਨਹੀਂ ਹੁੰਦੇ, ਜਾਂ ਉਹ ਕੀ ਕਾਰਨ ਹੈ ਵੀ ਉਹ ਇੱਕ ਦੂਜੇ ਨਾਲ ਸਹਿਮਤ ਹੋ ਕੇ ਤੁਹਾਡੇ ਪ੍ਰੋਡਕਟ ਉਹ ਰੱਖਣ?
ਜੀ।
ਅਗਰ ਉਹ ਖੁਦ ਵੀ ਨਹੀਂ ਕਰਨਾ ਚਾਹੁੰਦੇ, ਮੰਨ ਲਓ ਕੋਈ ਕਿਸਾਨ ਇਸ ਤਰ੍ਹਾਂ ਦਾ ਹੈ ਜਿਹੜਾ ਕਹਿੰਦਾ ਮੈਂ ਜੀ ਕਰ ਤਾਂ ਸਕਦਾ ਪਰ ਮੈਂ ਵੇਚ ਨਹੀਂ ਸਕਦਾ, ਫਿਰ ਉਹ ਉਹਨੂੰ ਲੈ ਕੇ ਮਾਰਕੀਟ 'ਚ ਕਿਉਂ ਜਾਂਦੇ ਆ?
ਹਾਂਜੀ ਹਾਂਜੀ
ਉਹ ਉਹਨਾਂ ਕਿਸਾਨਾਂ ਨਾਲ ਕਿਉਂ ਨਹੀਂ ਸੰਬੰਧ ਆਪਣੇ ਬਣਾਉਂਦੇ ਜਿਨ੍ਹਾਂ ਕੋਲ ਆਲਰੇਡੀ ਇੱਕ ਔਰਾ ਹੈ?
ਜੀ।
ਉਹਦਾ ਕੀ ਕਾਰਨ ਮੰਨਦੇ ਤੁਸੀਂ?
ਜਿੱਦਾਂ ਜੀ ਕਿਸਾਨ ਨੇ ਜਿਹੜੇ ਆਪਣੇ, ਇਹ ਸਾਰਿਆਂ ਨੂੰ ਬਾਈਪਾਸ ਕਰਨ ਨੂੰ ਚਾਹੁੰਦਾ, ਹਰ ਇੱਕ ਬੰਦਾ ਦੁਨੀਆ ਦਾ ਜੀ ਬਾਈਪਾਸ ਕਰਨਾ ਚਾਹੁੰਦਾ। ਅਗਲਾ ਕਹਿੰਦਾ ਮੈਂ ਉਹਨਾਂ ਕੋਲ ਕਿਉਂ ਰੱਖ ਕੇ ਆਵਾਂ ਸਮਾਨ ਤੇ ਮੈਂ ਹੀ ਅਮੀਰ ਬਣਾ, ਉਹਨੂੰ ਕਿਉਂ ਬਣਾਵਾਂ, ਨਾਮ ਚੱਲਦਾ। ਜੈਲਸੀ ਬਹੁਤ ਜ਼ਿਆਦਾ ਇੱਥੇ ਆਪਣੇ ਜਿਹੜੇ ਪੰਜਾਬੀਆਂ 'ਚ ਆ ਨਾ ਜੀ, ਚਾਹੇ ਬਾਹਰਲੇ ਦੇਸ਼ਾਂ 'ਚ ਦੇਖੋ ਚਾਹੇ ਇੱਥੇ ਦੇਖੋ, ਉਹ ਜੈਲਸੀ ਆ।
ਜੀ।
ਦੇਖੋ ਤੁਸੀਂ ਕੇਰਾਂ ਉਹਦੇ ਕੋਲ ਰੱਖ ਕੇ ਤਾਂ ਦੇਖੋ ਆਪਣਾ ਸਮਾਨ, ਤੁਹਾਨੂੰ ਜੇ ਜ਼ਿਆਦਾ ਨਹੀਂ ਤਾਂ ਫਾਇਦਾ ਤਾਂ ਹੋ ਰਿਹਾ, ਨੁਕਸਾਨ ਤਾਂ ਨਹੀਂ ਉਹਦਾ ਕੋਈ ਚੀਜ਼ ਦਾ ਹੋ ਰਿਹਾ। ਤੁਸੀਂ ਸਮਾਨ ਧਰੇਂਗੇ, ਤੁਹਾਨੂੰ ਅਗਲਾ ਪੈਸਾ ਦਊਗਾ, ਠੀਕ ਹੈ ਜੀ। ਤੁਸੀਂ ਸਾਲ 6 ਮਹੀਨੇ ਨੂੰ ਦੇਖੋ ਤੇ ਵੀ ਉਹਦੀ ਆਊਟਪੁੱਟ ਕੀ ਆ ਰਹੀ ਹੈ, ਤੁਹਾਨੂੰ ਨੌਲੇਜ ਵੀ ਤਾਂ ਆਊਗੀ ਉਹਦੇ ਨਾਲ ਵੀ ਉਹ ਕਿੱਦਾਂ ਵੇਚ ਰਿਹਾ, ਕਿੱਦਾਂ ਪ੍ਰੋਸੈਸ ਕਰ ਰਿਹਾ, ਕਿੱਦਾਂ ਉਹਦੇ ਕੋਲ ਗਾਹਕ ਆਂਦਾ। ਜੋ ਤੁਸੀਂ ਜਾਏਂਗੇ ਉਹ ਤੁਹਾਡੇ ਕੋਲ ਚਾਰ ਪੈਸੇ ਆਣਗੇ ਤਾਂ ਹੀ ਤੁਸੀਂ ਬਾਹਰ ਫੀਲਡ 'ਚ ਨਿਕਲेंगे ਹੋ। ਜਾਂ ਤੁਹਾਡੇ ਕੋਲ ਪੈਸਾ ਵੀ ਨਹੀਂ ਆਣਾ, ਘਰੇ ਬੈਠੇ ਹੋ ਤਾਂ ਘਰ ਬੈਠੇ ਕੁਝ ਵੀ ਨਹੀਂ ਪਤਾ ਲੱਗਣਾ। ਤੁਸੀਂ ਕਿਹੜਾ ਜੁੜੋ ਤਾਂ ਸੀ ਕਿਸੇ ਚੀਜ਼ ਨਾਲ, ਜਦੋਂ ਜੁੜੋਗੇ ਉਹ ਤੁਹਾਨੂੰ ਅੱਧੀ ਨੌਲੇਜ ਆਊਗੀ। ਸਾਨੂੰ ਪੰਜਾਬ ਸਰਕਾਰ ਵੀ, ਪ੍ਰਸ਼ਾਸਨ ਵੀ, ਸੈਂਟਰ ਸਰਕਾਰ ਵੀ ਬਹੁਤ ਮਦਦ ਕਰ ਰਹੀ ਹੈ ਜੀ, ਆਪਾਂ ਝੂਠ ਨਹੀਂ ਬੋਲਦੇ ਕਿ ਜਿਹੜਾ ਕਿਰਤੀ ਆ ਉਹਨੂੰ ਰੱਬ ਵੀ ਸਾਥ ਦਿੰਦਾ, ਹਰ ਇੱਕ ਬੰਦਾ ਸਾਥ ਦਿੰਦਾ। ਪਰ ਜੇ ਨਹੀਂ ਕਰਨਾ ਚਾਹੁੰਦਾ, ਵਿਹਲਾ ਬੈਠਾ ਜੀ, ਉਹਨੂੰ ਸਾਰੇ ਕਿਤੋਂ ਹੀ ਫਟਕਾਰ ਆ।
ਜਿਵੇਂ ਤੁਸੀਂ ਨਾ ਪਹਿਲਾਂ ਇੱਕ ਗੱਲ ਦੇ ਵਿੱਚ ਇਹ ਗੱਲ ਕਹੀ ਹੈ ਕਿ ਜਿਹੜਾ ਕਿਸਾਨ ਹੈ ਉਹ ਨਾ ਜਦੋਂ ਸਬਜ਼ੀ ਲਾਉਂਦਾ ਤਾਂ ਸਬਜ਼ੀ ਲਾਉਣ ਤੋਂ ਬਾਅਦ ਉਹ ਡਰ ਜਾਂਦਾ ਹੈ, ਪਤਾ ਨਹੀਂ ਹੋਊਗੀ ਜਾਂ ਨਹੀਂ ਹੋਊਗੀ।
ਜੀ।
ਤਾਂ ਜਿਹੜਾ ਇਹ ਬਾਕੀ ਫਸਲਾਂ ਤੇ ਵੀ ਤਾਂ ਇਹੀ ਚੀਜ਼ ਲਾਗੂ ਹੁੰਦੀ ਹੈ।
ਜੀ।
ਮੰਨ ਲਓ ਉਹਨੇ ਜੀਰੀ ਮਤਲਬ ਉਹ ਬੀਜਦਾ ਉਹ ਜਾਂ ਕਣਕ ਬੀਜਦਾ ਮੰਨ ਲਓ, ਤਾਂ ਉਹਦੇ ਵਿੱਚ ਵੀ ਤਾਂ ਰਿਸਕ ਤਾਂ ਉਨਾ ਹੀ ਹੈ, ਪਰ ਫਿਰ ਵੀ ਉਹ ਉਸ ਚੀਜ਼ ਨੂੰ ਛੱਡਣਾ ਕਿਉਂ ਨਹੀਂ ਚਾਹੁੰਦਾ?
ਜੀ, ਹਾਂਜੀ,
ਦੇਖੋ ਰਿਸਕ ਤਾਂ ਕਿ ਫਸਲ ਤਾਂ ਉਹਦੀ ਕੋਈ ਵੀ ਮਰ ਸਕਦੀ ਹੈ, ਪਰ ਉਹ ਫਿਰ ਵੀ ਕਿਉਂ ਨਹੀਂ, ਕਿਤੇ ਨਾ ਕਿਤੇ ਉਹਦੀ ਸੋਚ ਦਾ ਫਰਕ ਹੈ ਜਾਂ ਉਹ ਇੱਕ ਜਿਹੜੀ ਸ਼ੁਰੂ ਤੋਂ ਇੱਕ ਰੀਤ ਚੱਲੀ ਆ ਰਹੀ ਹੈ ਉਹ ਰੀਤ ਨੂੰ ਤੋੜਨਾ ਨਹੀਂ ਚਾਹੁੰਦਾ, ਜਾਂ ਇਹਨੂੰ ਤੋੜਨ ਲਈ ਕੀ ਕੀਤਾ ਜਾ ਸਕਦਾ?
ਜੀ ਜੀ, ਜੀ।
ਕੀ ਤੁਸੀਂ ਪੂਰੇ ਇਹਨੂੰ ਸੰਦਰਭ ਨੂੰ ਦੇਖਦੇ ਹੋ?
ਕੁਛ ਇਦਾਂ ਜੀ, ਜਿੱਦਾਂ ਹੁਣ ਜੀਰੀ ਜਾਂ ਕਣਕ ਆ ਜੀ, ਉਹ ਮਸ਼ੀਨ ਆਣੀ ਆ, ਘੰਟਿਆਂ ਦੇ ਵਿੱਚ ਆ ਕੇ ਵਿਹਲਾ ਕਰਕੇ ਚਲੀ ਜਾਂਦੀ ਹੈ ਜੀ, ਠੀਕ ਹੈ ਜੀ। ਤੇ ਜਿਹੜੀਆਂ ਆਪਣੀ ਜਿੱਦਾਂ ਸਬਜ਼ੀਆਂ ਦਾਲਾਂ ਹੋ ਗਈਆਂ, ਉਹਦੀ ਗੁਡਾਈ ਚੱਲਣੀ ਆ ਜੀ। ਤੇ ਉਹਦੇ 'ਚ ਕਿਸਾਨਾਂ ਨੂੰ ਇੱਕ ਬੜੀ ਪ੍ਰੋਬਲਮ ਆਉਂਦੀ ਆ ਵੀ ਲੇਬਰ ਦੀ, ਠੀਕ ਆ। ਉਹਦੇ 'ਚ ਆਪਾਂ ਨੂੰ ਹੈਂਡ ਵਰਕ ਦੀ ਬਹੁਤ ਜ਼ਿਆਦਾ ਲੋੜ ਪੈਂਦੀ ਆ, ਮਸ਼ੀਨਰੀ ਦੀ ਥੋੜੀ ਘੱਟ।
ਹੁਣ ਤੁਸੀਂ ਲੇਬਰ ਦੀ ਗੱਲ ਕੀਤੀ ਹੈ ਕਿ ਲੇਬਰ ਦੀ ਸਮੱਸਿਆ ਆਉਂਦੀ ਹੈ, ਇਸ ਕਰਕੇ ਕਿਸਾਨ ਇਸ ਪਾਸੇ ਨੂੰ ਆਉਣਾ ਨਹੀਂ ਚਾਹੁੰਦੇ।
ਹਾਂਜੀ।
ਹੁਣ ਮੰਨ ਲਓ ਫੈਕਟਰੀਆਂ ਚੱਲ ਰਹੀਆਂ, ਸ਼ਹਿਰਾਂ ਦੇ ਵਿੱਚ ਫੈਕਟਰੀਆਂ ਚੱਲ ਰਹੀਆਂ ਜਾਂ ਪਿੰਡਾਂ ਦੇ ਵਿੱਚ ਵੀ ਜਿਹੜੀਆਂ ਪੁਰਾਣੀਆਂ ਫੈਕਟਰੀਆਂ ਚੱਲਦੀਆਂ, ਕਿਤੇ ਕਿਤੇ ਵੀ ਚੱਲਦੀਆਂ, ਕੋਈ ਕਸਬਿਆਂ 'ਚ ਚੱਲਦੀਆਂ, ਇਹਦਾ ਮਤਲਬ ਕੀ ਹੈ ਕਿ ਫੈਕਟਰੀਆਂ ਵਾਲਿਆਂ ਨੂੰ ਲੇਬਰ ਦੀ ਸਮੱਸਿਆ ਨਹੀਂ ਆਉਂਦੀ?
ਹਾਂਜੀ ਹਾਂਜੀ ਹਾਂਜੀ
ਜੇ ਉਹਨਾਂ ਨੂੰ ਲੇਬਰ ਦੀ ਸਮੱਸਿਆ ਆਉਂਦੀ ਹੈ ਤਾਂ ਮੈਂ ਤਾਂ ਕਿਤੇ ਨਹੀਂ ਦੇਖਿਆ ਵੀ ਬਹੁਤ ਜ਼ਿਆਦਾ ਫੈਕਟਰੀਆਂ ਬੰਦ ਹੋ ਗਈਆਂ ਜੀ ਜਾਂ ਲੇਬਰ ਦੇ ਕਾਰਨ ਕੋਈ ਕੰਮ ਕਰਨਾ ਛੱਡਦਾ।
ਜੀ ਹਾਂਜੀ।
ਮਤਲਬ ਮੈਨੂੰ ਕਿਤੇ ਨਾ ਕਿਤੇ ਪਤਾ ਨਹੀਂ ਕਿਉਂ ਇਹ ਕਾਰਨ ਕੋਈ ਵੱਡਾ ਕਾਰਨ ਨਹੀਂ ਲੱਗਦਾ ਕਿ, ਕਿਉਂਕਿ ਲੇਬਰ ਦੀ ਸਮੱਸਿਆ ਅਗਰ ਇਹ ਹੋ ਨਹੀਂ ਸਕਦਾ ਵੀ ਸਿਰਫ ਕਿਸਾਨਾਂ ਨੂੰ ਆਊਗੀ, ਲੇਬਰ ਦੀ ਸਮੱਸਿਆ ਤਾਂ ਸਾਰੇ ਫੈਕਟਰੀ ਵਾਲਿਆਂ ਨੂੰ, ਸ਼ਹਿਰਾਂ ਵਾਲਿਆਂ ਨੂੰ, ਸਾਰੇ ਨੂੰ ਆਉਂਦੀ ਹੈ।
ਹਾਂਜੀ ਜੀ ਜੀ।
ਤਾਂ ਤੁਹਾਡੀਆਂ ਗੱਲਾਂ ਤੋਂ ਮੈਨੂੰ ਕਿਤੇ ਨਾ ਕਿਤੇ ਇਹ ਲੱਗ ਰਿਹਾ ਹੈ ਵੀ ਤੁਹਾਨੂੰ ਇਹ ਲੱਗਦਾ ਵੀ ਕਿਤੇ ਨਾ ਕਿਤੇ ਕਿਸਾਨ ਦੇ ਮਨ ਦੇ ਵਿੱਚ ਵੀ ਹੈ ਵੀ ਉਹ ਮਿਹਨਤ ਕਰਨ ਤੋਂ ਕਿਤੇ ਬਚਣਾ ਚਾਹੁੰਦਾ ਹੈ, ਕੋਈ ਲੱਗਦਾ?
ਦੇਖੋ, ਦੋਨੇ ਚੀਜ਼ਾਂ ਨੇ ਜੀ, ਸ਼ਾਰਟਕਟ ਚੱਲਦਾ ਹਰ ਇੱਕ ਬੰਦਾ ਜੀ। ਜਿੱਦਾਂ ਫੈਕਟਰੀ ਆ, ਫੈਕਟਰੀ ਦੇ ਵਿੱਚ ਜਿਵੇਂ 5 ਵਜੇ ਗਿਆ ਜੀ ਆਪਣਾ ਆਰਾਮ ਤੇ ਬੰਦਾ, ਦੋ ਵਾਰ ਚਾਹ ਪੀ, ਠੀਕ ਹੈ ਜੀ, ਤੇ 5 ਵਜੇ ਛੁੱਟੀ ਕਰਿਆ, ਠੀਕ ਹੈ ਜੀ, ਉਹ ਸਿਸਟਮ ਅਗਲਾ ਕਹਿੰਦਾ ਮੈਂ ਆਪਦੇ ਘਰੇ ਆ। ਹੁਣ ਜਿਹੜਾ ਖੇਤੀਬਾੜੀ ਦਾ ਕੰਮ ਆ ਜੀ, ਇਹਦੇ 'ਚ ਆਪਾਂ ਨੂੰ ਹਨੇਰਾ ਸਵੇਰਾ ਕੁਛ ਨਹੀਂ ਦੇਖਣਾ ਪੈਂਦਾ। ਪਰ ਜੇ ਬੰਦਾ ਕਿਸੇ ਦੇ ਖੇਤ 'ਚ ਕੰਮ ਕਰਦਾ, ਆਪਾਂ ਮਜ਼ਦੂਰੀ ਕਰਾਉਂਦੇ ਕਿਸੇ ਤੋਂ, ਮਜ਼ਦੂਰੀ ਕੋਈ ਨਹੀਂ ਰੱਖਦਾ ਜੀ ਕਿਸੇ ਦੀ ਜੀ, ਨਾ ਕੋਈ ਰੱਖਣ ਦਾ ਕਿਸੇ ਦਾ ਜੀ ਕਰਦਾ।
ਜੀ।
ਜਦੋਂ ਆਪਣੇ ਕੋਲ ਕੋਈ ਕੰਮ ਕਰ ਰਿਹਾ, ਖੇਤ 'ਚ ਕੰਮ ਕਰਦਾ, ਤਾਂ ਆਪਾਂ ਉਹਨੇ ਦੇਖਿਆ ਵੀ ਉਹਨੇ ਬਹੁਤ ਟਾਈਮ ਵੱਧ ਲਾਇਆ ਵਿਚਾਰੇ ਨੇ, ਆਪਾਂ ਉਹਦਾ ਮਿਹਨਤ ਰੱਖਦੇ ਨਹੀਂ ਹੈਗਾ, ਕੋਈ ਵੀ ਨਹੀਂ ਰੱਖਦਾ ਹੈਗਾ, ਨਾ ਰੱਖਣਾ ਚਾਹੁੰਦਾ।
ਬਾਕੀ ਕਿਸਾਨਾਂ ਨੂੰ ਤੁਸੀਂ ਆਪਣੇ ਉਤਪਾਦ ਆਪ ਤਿਆਰ ਕਰਕੇ ਆਪ ਮਾਰਕੀਟਿੰਗ ਕਰਨ ਦੇ ਲਈ ਕੀ ਸਲਾਹ ਦੇਣਾ ਚਾਹੋਗੇ ਵੀ ਕਿਵੇਂ ਕਰ ਸਕਦੇ ਆ ਉਹ ਇਸ ਪਾਸੇ ਨੂੰ ਆਉਣ ਜਾਂ ਨਾ ਆਉਣ, ਜੇ ਆਉਣ ਤਾਂ ਕਿਵੇਂ ਆਉਣ, ਕਿਹੜੇ ਤਰੀਕੇ ਅਪਣਾਏ ਜਾ ਸਕਦੇ ਨੇ?
ਦੇਖੋ ਜੀ, ਇਹੀ ਜਿਹੜੇ ਮੈਂ ਪਹਿਲਾਂ ਕੀਤੀ ਹੈ ਜੀ ਬੇਨਤੀ ਵੀ ਆਪਣਾ ਫਸਲਾਂ 'ਚ ਬੀਜੋ, ਜਿਹੜੀ ਆਪਣਾ ਜੀਰੀ ਵਾਲਾ ਚੱਕਰ ਆ ਇਹਦੇ 'ਚ ਥੋੜਾ ਨਿਕਲੋ, ਠੀਕ ਹੈ ਜੀ, ਕਣਕਾਂ ਵਾਲੇ 'ਚ ਨਿਕਲੋ। ਉਹ ਜਿਹੜੇ ਜਿਹੜੇ ਏਰੀਏ ਜਿੱਥੇ ਸ਼ੂਟ ਕਰਦੀ ਹੈ ਕੋਈ ਸਬਜ਼ੀ, ਉਹ ਚੀਜ਼ ਨੂੰ ਪ੍ਰਮੋਟ ਕਰਨ ਜ਼ਿਆਦਾ। ਜਿੱਦਾਂ ਰੇਤਲੇ ਖੇਤ ਹੋ ਗਏ ਜੀ, ਆਪਣਾ ਜਲੰਧਰ ਵਾਲਾ ਏਰੀਆ ਹੋ ਗਿਆ, ਭੋਗਪੁਰ ਪਟਿਆਲੇ ਦਾ ਏਰੀਆ ਹੋ ਗਿਆ, ਜਿੱਦਾਂ ਗੰਨਾ ਬੜਾ ਵਧੀਆ ਹੁੰਦਾ ਉਹ ਏਰੀਆ 'ਚ, ਆਪਣਾ ਉਹ ਗੰਨਾ ਲਾਓ। ਜਿੱਥੇ ਸਬਜ਼ੀ ਹੁੰਦੀ ਆ, ਪਾਣੀ ਦੀ ਮਾਰ ਘੱਟ ਆ, ਉੱਚੀਆਂ ਜਗ੍ਹਾ ਨੇ, ਉੱਥੇ ਜਿੱਦਾਂ ਆਪਣੇ ਸਬਜ਼ੀਆਂ ਲਗਾਓ, ਠੀਕ ਹੈ ਜੀ। ਤੇ ਉਹ ਮੀਂਹ ਪਵੇ, ਬਾਰਿਸ਼ ਆਵੇ, ਜੋ ਮਰਜ਼ੀ, ਉਹ ਪਾਣੀ ਧਰਤੀ ਖਾ ਜਾਂਦੀ ਆ ਰੇਤਲੀ, ਠੀਕ ਆ। ਇੱਦਾਂ ਇੱਦਾਂ ਆਪਣੀ ਚੀਜ਼ਾਂ ਜਿਹਦੀਆਂ ਵੀ ਆਪਣੀਆਂ ਚੂਜ਼ ਕਰਕੇ ਉਹਨੂੰ ਬੀਜੋ ਤੇ ਆਪ ਉਹਦੀ ਮਾਰਕੀਟਿੰਗ ਕਰੋ, ਆਪ ਉਹਨੂੰ ਵੇਚੋ
ਪਰ ਤੁਸੀਂ ਚਾਹੁੰਦੇ ਹੋ ਕਿ ਜਿਹੜੇ ਕਿਸਾਨ ਹੈ ਉਹ ਜ਼ਿਆਦਾਤਰ ਇਸ ਪਾਸੇ ਨੂੰ ਆਉਣ।
ਜੀ।
ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਇਸ ਸਾਨੂੰ ਸਮਾਂ ਦੇਣ ਦੇ ਲਈ, ਤੇ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਤੁਹਾਡੀ ਇਹ ਕੀਤੀ ਗੱਲਬਾਤ ਹੈ ਉਹ ਤੋਂ ਕਿਸਾਨ ਜਿਹੜੇ ਆ ਉਹ ਕਾਫੀ ਚੀਜ਼ਾਂ ਸਿੱਖਣਗੇ ਤੇ ਉਹ ਉਤਸ਼ਾਹਿਤ ਵੀ ਹੋਣਗੇ। ਠੀਕ ਹੈ, ਹਰ ਕੰਮ ਜਦੋਂ ਆਪਾਂ ਕਰਦੇ ਹਾਂ ਕੋਈ ਵੀ।
ਮੈਂ ਸਰ ਰੋਕਦਾ ਜੀ, ਸੌਰੀ।
ਜੀ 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 ਜੀ।
ਤੇ ਇੱਕ ਬੇਨਤੀ ਮੈਂ ਹੋਰ ਕਰਨਾ ਚਾਹੁੰਦਾ, ਇਹਨੂੰ ਹਰ ਇੱਕ ਬੰਦਾ ਕਰ ਸਕਦਾ ਜੀ। ਹੁਣ ਰੈਂਟ ਤੇ ਹਰ ਇੱਕ ਬੰਦੇ ਨੂੰ ਜ਼ਮੀਨ ਮਿਲਦੀ ਆ, ਜਦੋਂ ਗਵਰਨਮੈਂਟ ਸਾਰਾ ਕੁਝ ਦੇਣ ਨੂੰ ਬੈਠੀ ਆ ਸਕੀਮਾਂ, ਤਾਂ ਉਹਦਾ ਆਪਾਂ ਲਾਭ ਲਓ, ਆਪਾਂ ਉਹਦੇ ਚਾਰ ਪੈਸੇ ਜੋੜੋ ਤੇ ਆਪਾਂ ਜਿਹੜੀ ਵਧੀਆ ਫਸਲ ਬੀਜੋ ਬਿਨਾਂ ਰੇਹ ਦਵਾਈਆਂ ਤੋਂ, ਉਹਦੀ ਮਾਰਕੀਟ ਤੁਸੀਂ ਆਪ ਕਰੋ। ਤੁਸੀਂ ਆਪਣਾ ਰੈਂਟਾਂ ਪਰ ਪਿੰਡਾਂ 'ਚ ਜ਼ਮੀਨਾਂ ਮਿਲਦੀਆਂ ਨੇ ਆਏ ਸਾਲ, ਪੰਚਾਇਤੀ ਵੀ ਚੜ੍ਹਦੀਆਂ ਨੇ ਕਿਰਾਏ ਤੇ।
ਇਹ ਬੜੀ ਵਧੀਆ ਗੱਲ ਬਾਈ ਜੀ ਨੇ ਕਹੀ ਹੈ ਇੱਕ ਕਿ ਅਗਰ ਬਹੁਤ ਕਿਸਾਨ ਇਸ ਤਰ੍ਹਾਂ ਦੇ ਵੀ ਹਨ ਜੀ, ਕਿਸਾਨ ਵੀ ਇਸ ਤਰ੍ਹਾਂ ਦੇ ਆ ਜਿਨ੍ਹਾਂ ਕੋਲ ਜ਼ਮੀਨ ਨਹੀਂ ਹੈ, ਜਿਨ੍ਹਾਂ ਨੂੰ ਆਪਾਂ ਬੇਜ਼ਮੀਨੇ ਕਿਸਾਨਾਂ ਦੇ ਵਿੱਚ ਗਿਣ ਲੈਂਦੇ ਆ।
ਜੀ ਜੀ ਜੀ।
ਸੋ ਇਹ ਬਾਈ ਜੀ ਦੀ ਬੜੀ ਉਤਸ਼ਾਹਿਤ ਕਰਨ ਵਾਲੀ ਗੱਲ ਹੈ ਇਹ ਕਿ ਅਗਰ ਤੁਹਾਡੇ ਕੋਲ ਜ਼ਮੀਨ ਆਪਣੀ ਨਹੀਂ ਹੈ ਤਾਂ ਤੁਸੀਂ ਉਹਨੂੰ ਠੇਕੇ ਤੇ ਲੈ ਕੇ, ਲੀਜ਼ ਤੇ ਲੈ ਕੇ ਵੀ ਕੰਮ ਕਰ ਸਕਦੇ ਹੋ। ਸਿਰਫ ਕੰਮ ਕਰਨ ਦਾ ਜਜ਼ਬਾ ਤੁਹਾਡੇ ਅੰਦਰ ਹੋਣਾ ਚਾਹੀਦਾ।
ਜੀ।
ਸੋ ਬਹੁਤ ਬਾਈ ਜੀ ਉਹਨਾਂ ਦਾ ਜਿਹੜਾ ਇੱਕ ਇਹਨਾਂ ਨੇ ਬਹੁਤ ਵਧੀਆ ਪ੍ਰੋਜੈਕਟ ਲਾਇਆ ਹੋਇਆ, ਜਿਹਦੇ ਬਾਰੇ ਚ ਅਸੀਂ ਥੋੜੀ ਦੇਰ ਤੱਕ ਤੁਹਾਨੂੰ ਜਾਣਕਾਰੀ ਇਸ ਵੀਡੀਓ ਦੇ ਵਿੱਚ ਅੱਗੇ ਦਵਾਂਗੇ ਕਿ ਪ੍ਰੋਜੈਕਟ ਕਿਵੇਂ ਕਿਵੇਂ ਕੰਮ ਕਰਦਾ, ਵਰਕਿੰਗ ਕਰਦਾ। ਤੇ ਇਹ ਬਹੁਤ ਇੱਕ ਉਤਸ਼ਾਹਿਤ ਤਰੀਕੇ ਨਾਲ ਕੰਮ ਨੂੰ ਕਰਦੇ ਜਾ ਰਹੇ ਆ। ਸੋ ਇਹਨਾਂ ਦੀ ਇਹ ਸਿਫਤ ਕਰਨੀ ਬਣਦੀ ਹੈ ਇਹ ਕਿ ਇਹ ਬਹੁਤ ਜਿਹੜੇ ਕਿਸਾਨ ਹੈ ਜਿਹੜੇ ਉਹਨਾਂ ਲਈ ਚਾਨਣ ਮੁਨਾਰਾ ਬਣਨ ਦਾ ਜਿਹੜਾ ਉਹ ਰੱਖਦੇ ਆ ਜੀ। ਸੋ ਇਸ ਸਾਰੇ ਦੀ ਇੰਟਰਵਿਊ ਲਈ ਇਹਨਾਂ ਦਾ, ਬਾਈ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਹੈ ਬਾਈ ਜੀ, ਇੱਥੇ ਫਿਰ ਆਪਾਂ ਸਾਰੀ ਗੰਨੇ ਦੀ ਬਿਜਾਈ ਆਪਣੀ ਹੋਈ ਵੀ ਹੈ ਜੀ?
ਹਾਂਜੀ, ਗੰਨੇ ਦੀ ਬਿਜਾਈ ਕੀਤੀ ਹੋਈ ਹੈ ਜੀ।
ਜੀ
ਤੇ ਇਹ ਗੰਨਾ ਸਾਰਾ ਖੜ੍ਹਿਆ ਜੀ। ਤੇ ਜਿਹੜਾ ਗੰਨਾ ਇਹ ਨਹੀਂ ਹੈਗਾ ਵੀ ਆਪਾਂ ਢੇਰ ਲਾ ਕੇ ਰੱਖ ਲਓ, ਜਿੱਦਾਂ ਮਿੱਲ 'ਚ ਢੇਰ ਪਏ ਹੁੰਦੇ ਨੇ ਜੀ, ਇਦਾਂ ਨਹੀਂ ਰੱਖਦੇ।
ਜੀ, ਹਾਂਜੀ ਹਾਂਜੀ
ਤੇ ਜਿੰਨੀ ਆਪਾਂ ਨੂੰ ਰੋਜ਼ ਲਾਗਤ ਆਪਣਾ ਲੱਗੀ ਜਾਣਾ, ਉਨਾ ਆਪਣਾ ਗੰਨਾ ਤਾਜ਼ਾ ਫਰੈਸ਼ ਵੱਢੀ ਜਾਂਦਾ।
ਜੀ।
ਕੱਟ ਕੇ ਇੱਥੋਂ ਉਹ ਸਾਹਮਣੇ 1 ਕਿੱਲੇ ਦੀ ਵਾਹੀ ਤੇ ਜੀ ਦੇਖੋ ਘਲਾੜੀ ਆ ਲੱਗੀ ਹੋਈ, ਤਾਜ਼ੀ ਦਾ ਆਪਣਾ ਗੁੜ ਬਣਦਾ ਜੀ, ਜੂਸ ਨਿਕਲਦਾ।
ਜੀ ਜੀ ਜੀ
ਤੇ ਇਹਦੀ ਜਿਹੜੀ ਆਊਟਪੁੱਟ ਆ ਬੜੀ ਸਫਾਈ ਨਾਲ ਆਉਂਦੀ ਆ ਜੀ। ਜਿਵੇਂ ਭਿੰਡੀਆਂ ਦੇ ਪਾਣੀ ਨਾਲ ਇਹਦੀ ਸਫਾਈ ਕਰਦੇ ਆ ਜੀ, ਤਾਜ਼ਾ ਗੰਨਾ ਕੱਟ ਗਿਆ, ਵਗ ਗਿਆ, ਤੇ ਇਹ ਚਿੱਟੇਪਣ ਪਰੇ ਆਊਗਾ, ਲਾਲ ਜਾਂ ਕਾਲਾ ਨਹੀਂ ਹੋਊਗਾ।
ਜੀ।
ਜੇ ਲਾਲ ਜਾਂ ਕਾਲਾ ਕਰਨਾ ਹੈ, ਉਹ ਫਿਰ ਸੋਡੇ ਨਾਲ ਮੈਲ ਉਤਰਦੀ ਹੈ ਜੀ, ਉਹ ਕੰਮ ਕਰਦੇ ਨਹੀਂ ਹੈਗੇ ਆਪਾਂ।
ਠੀਕ ਹੈ ਜੀ।
ਅਗਲਾ ਕਹਿੰਦਾ ਜੀ ਤੁਹਾਡਾ।
ਕਹਿਣ ਦਾ ਮਤਲਬ ਜਿਹੜਾ ਆਪਾਂ ਖੁਦ ਗੁੜ ਤਿਆਰ ਕਰ ਰਹੇ ਹਾਂ, ਉਹਦੇ 'ਚ ਕੋਈ ਕੈਮੀਕਲ ਨਹੀਂ ਵਰਤਦੇ, ਬਿਲਕੁਲ ਆਰਗੈਨਿਕ ਤਿਆਰ ਕਰਦੇ ਹਾਂ।
ਹਾਂਜੀ, ਕੋਈ ਕੈਮੀਕਲ ਨਹੀਂ ਜੀ, ਬਿਲਕੁਲ ਬਿਲਕੁਲ। ਕਿਤੋਂ ਵੀ ਕੋਈ ਚੈੱਕ ਕਰਾ ਸਕਦਾ ਲੈਬ 'ਚ ਜੀ, ਗਾਰੰਟੀ ਆ ਸਾਡੀ। ਤੇ ਗਾਹਾਂ ਵੀ ਜਾ ਕੇ ਆਪਣਾ ਜਿਹੜਾ ਕੋਈ ਵਹਿਮ ਆ ਅਗਲੇ ਨੂੰ, ਕਿਸੇ ਨੂੰ ਵੀ ਹੋ ਜਾਂਦਾ, ਦੇਖੋ ਅਗਲੇ ਨੇ ਪੈਸਾ ਲਾਣਾ ਹੁੰਦਾ ਤੇ ਉਹ ਕੱਢ ਸਕਦਾ ਜੀ।
ਹੂੰ ਜੀ ਜੀ ਜੀ।
ਤੇ ਜਿਹੜਾ ਉਹਦਾ ਖਰਚਾ ਵੀ ਅਸੀਂ ਦੇਵਾਂਗੇ, ਜਾ ਕੇ ਚੈੱਕ ਕਰਾ ਸਕਦਾ ਬੰਦਾ। ਤਾਜ਼ਾ ਗੰਨਾ ਕੱਟਦਾ ਜੀ ਤੇ ਕੱਟਣ ਸਾਰ ਆਪਣਾ ਘਲਾੜੀ ਤੇ ਪਹੁੰਚ ਜਾਂਦਾ ਜੀ, ਜੂਸ ਨਿਕਲਦਾ ਏ ਤੇ ਉਹਦੀ ਆਊਟਪੁੱਟ ਆ ਜਿਹੜੀ ਉਹ ਆਪੇ ਨਿਖਾਰ ਚ ਆਣੀ ਆ, ਭਿੰਡੀਆਂ ਨਾਲ ਉਹਦਾ ਫਿਲਟਰ ਹੋ ਜਾਣਾ ਉਹਨੇ ਜੀ।
ਹੂੰ
ਜਿੱਦਾਂ ਇਹ ਫਸਲ ਆ ਜੀ, ਠੀਕ ਆ, ਜਿੱਦਾਂ ਗੰਨਾ ਅੱਜ ਲੱਗ ਰਿਹਾ, ਇਹ 'ਚ 15 ਦਿਨਾਂ ਬਾਅਦ ਮਿੱਠਾ ਹੋਰ ਵੱਧ ਜਾਣਾ।
ਹੂੰ
ਤੇ ਜਿਹੜਾ ਅੱਜ ਕਸਟਮਰ ਗੁੜ ਲੈ ਗਿਆ, ਉਹ ਪਤਾ ਕੀ ਕਹਿੰਦਾ, ਨਾ ਭਾਈ ਉਦਣ ਤਾਂ ਟੇਸਟ ਹੋਰ ਤਾਂ, ਤੇ 15 ਦਿਨ ਬਾਅਦ ਅਸੀਂ ਅੱਜ ਆਏ ਤਾਂ ਅੱਜ ਹੋਰ ਆ, ਅੱਜ ਕੁਛ ਪਾਇਆ ਹੋਣਾ। ਇਹ ਨਹੀਂ, ਦੇਖੋ ਗੰਨਾ ਇਹ ਜਿੱਦਾਂ ਆਪਾਂ ਕੋਈ ਅਮਰੂਦ ਲਾ ਲਓ, ਵਿਹੜੇ 'ਚ ਅਮਰੂਦ ਲਾਇਆ ਹੁੰਦਾ ਆਪਣਾ, ਉਹਨੂੰ ਦੇਖਦੇ ਆਪਾਂ 15 ਦਿਨ ਪਹਿਲਾਂ ਕਿਹੋ ਜਿਹਾ ਕੱਚਾ ਹੁੰਦਾ, 15 ਦਿਨਾਂ ਬਾਅਦ ਉਹ 'ਚ ਫਰਕ ਪੈ ਜਾਂਦਾ, ਪੱਕ ਜਾਂਦਾ।
ਜੀ, ਪੈ ਜਾਂਦਾ, ਪੈ ਜਾਂਦਾ ਜੀ।
ਜੇ ਆਪਾਂ ਕਹੀਏ ਵੀ ਉਹੀ ਉਹ ਰਹੇ ਸੇਮ, ਉਹ ਨਹੀਂ ਰਹਿੰਦਾ ਹੁੰਦਾ।
ਹਾਂਜੀ ਹਾਂਜੀ, ਬਿਲਕੁਲ।
ਇੱਕੇ ਬੜਾ ਕਸਟਮਰਾਂ ਨੂੰ ਭੁਲੇਖਾ ਹੁੰਦਾ ਵੀ ਜਿਹੜੀ ਆਹ 15 ਦਿਨ ਪਹਿਲਾਂ ਤੁਹਾਡੇ ਕੋਲੋਂ ਚੀਜ਼ ਖਾਈ ਤੀ ਤੇ ਅੱਜ 15 ਦਿਨ ਬਾਅਦ ਕੋਈ ਫਰਕ ਲੱਗ ਰਿਹਾ ਜੀ। ਦੇਖੋ ਗੰਨਾ ਹੈ, ਇਹਨੇ ਪੱਕਣਾ, ਇਹਦਾ ਰਸ ਮਠਿਆਸ ਹੋਰ ਵਧਣੀ ਆ, ਫਰਕ ਚੇਂਜ ਆਣਾ ਆਪਣੇ ਆਪ।
ਹੂੰ ਬਿਲਕੁਲ।
ਇਹ ਚੀਜ਼ਾਂ ਵੀ ਬਹੁਤ ਹੁੰਦੀਆਂ ਨੇ ਜੀ।
ਜਿਹੜਾ 15 ਦਿਨ ਬਾਅਦ ਆਪਾਂ ਗੰਨਾ ਕੱਟ ਰਹੇ ਹਾਂ, ਉਹਦੇ ਚ 15 ਦਿਨ ਪਿਛਲੇ ਗੰਨੇ ਨਾਲੋਂ ਪੱਕ ਕੇ ਫਰਕ ਪੈਂਦਾ ਜਾਂਦਾ
ਹਾਂਜੀ, ਫਰਕ ਪੈਂਦਾ ਜਾਈ ਜਾਂਦਾ ਜੀ ਗਾਹਾਂ ਗਾਹਾਂ। ਆਹ 6 ਮਹੀਨੇ ਆਪਣਾ ਕੱਟਦਾ ਰਹਿਣਾ ਏਦਾਂ, 6 ਮਹੀਨਿਆਂ 'ਚ ਚੇਂਜ ਆਉਂਦਾ ਹੀ ਜਾਣਾ ਜੀ।
ਜੀ।
ਇਹ ਨਹੀਂ ਹੈਗਾ ਵੀ ਆਪਾਂ ਨੂੰ ਰੂਟੀਨ 'ਚ ਉਹ ਬਣੂ। ਜਿਹੜਾ ਕੈਮੀਕਲ ਜਾਂ ਚੀਨੀ ਵਾਲਾ ਬਣਦਾ, ਉਹ ਤੁਹਾਨੂੰ 12 ਮਹੀਨੇ 30 ਦਿਨ ਇੱਕੋ ਰੂਟੀਨ ਮਿਲੂਗੀ ਜੇ ਆਪਾਂ ਖਰੀਦਦੇ ਹਾਂ।
ਹੂੰ ਜੀ
ਪਰ ਇਹ ਨੈਚੁਰਲ ਚੀਜ਼ ਤੁਹਾਨੂੰ ਇੱਕੋ ਚੀਜ਼ ਨਹੀਂ ਮਿਲੂਗੀ 12 ਮਹੀਨੇ 30 ਦਿਨ, ਫਰਕ ਚੇਂਜ ਜ਼ਰੂਰ ਦਿਖੂਗਾ।
ਜੀ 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 ਜੀ
ਜਿੱਦਾਂ ਹੁਣ ਘਲਾੜੀ ਸਾਡੀ ਇਹ ਲਾਈ ਹੋਈ ਆ, ਇੱਥੇ ਆਪਾਂ ਬਰਫੀ ਗੁੜ ਦੀ ਤਿਆਰ ਕਰ ਰਹੇ ਹਾਂ ਸਾਰੀ ਜੀ। ਤੇ ਜਿਹੜਾ ਆਪਣਾ ਗੁੜ ਸ਼ੱਕਰ ਆ, ਉਹ ਦੂਜੀ ਘਲਾੜੀ ਤੇ ਬਣ ਰਿਹਾ ਆਪਣੇ ਪਿੰਡ ਤੇ। ਕਈ ਵੀਰਾਂ ਦੇ ਆਹ ਸਵਾਲ ਹੁੰਦੇ ਨੇ ਜੀ, ਉਰੇ ਤੁਸੀਂ ਬਰਫੀ ਬਣਾਉਂਦੇ ਆ। ਦੇਖੋ ਭਾਈ, ਸਾਡੀਆਂ ਤਿੰਨ ਲਾਈਆਂ ਹੋਈਆਂ ਨੇ, ਦੋ ਛੋਟੀਆਂ, ਇੱਕ ਬੜੀ ਲਾਈ ਹੋਈ ਆ। ਉੱਥੇ ਅਸੀਂ ਗੁੜ ਸ਼ੱਕਰ ਤਿਆਰ ਕਰ ਰਹੇ ਹਾਂ। ਕਿਉਂ ਕੋਈ ਨਿਰਾਸ਼ਾ ਨਾ ਮੁੜੇ, ਗਾਹਕ ਆਵੇ, ਦੂਰੋਂ ਆਉਂਦੇ ਨੇ ਬਹੁਤ ਜ਼ਿਆਦਾ, ਖਾਲੀ ਨਾ ਮੁੜੇ ਕੋਈ। ਇੱਥੇ ਸਿਰਫ ਅਸੀਂ ਰੋਡ ਔਨ ਰੋਡ ਬਰਫੀ ਤਿਆਰ ਕਰ ਰਹੇ ਹਾਂ, ਗੁੜ ਸ਼ੱਕਰ ਅਸੀਂ ਦੂਜੀਆਂ ਦੋ ਘਲਾੜੀਆਂ ਤੇ ਬਣਾ ਰਹੇ ਹਾਂ ਜੀ। ਹਾਂਜੀ, ਆਜੋ ਤੁਹਾਨੂੰ ਦਿਖਾਉਂਦੇ ਹਾਂ। ਦੇਖੋ, ਗੰਨਾ ਕਟਾਈ ਹੋ ਰਹੀ ਹੈ, ਤਾਜ਼ਾ ਗੰਨਾ ਕੱਟ ਰਿਹਾ ਜੀ। ਜਿਹੜਾ ਆਹ ਚੀਜ਼ ਆ ਤੁਹਾਨੂੰ ਦਿਖ ਰਹੀ ਹੈ ਤਾਜ਼ੀ, ਅੱਜ ਕੱਟ ਗਈ ਤੇ ਅੱਜ ਸਮਝ ਆਈ ਹੈ ਜੀ। ਤੇ 10 ਦਿਨ ਬਾਅਦ ਇਹਦਾ ਹੋਰ ਫਰਕ ਆ, 20 ਦਿਨ ਬਾਅਦ ਹੋਰ ਆ, ਮਹੀਨੇ ਬਾਅਦ ਹੋਰ ਆ। ਇਹ ਚੀਜ਼ ਆ, ਕਿਉਂ ਇਹ ਫਸਲ ਆ, ਖੜੀ ਆ, ਇਹ 'ਚ ਜਾਨ ਅੱਜ।
ਜੀ ਜੀ।
ਤੇ ਇਹਨੇ ਹੋਰ ਤਕੜਾ ਹੋਣਾ, ਹੋਰ ਮਿੱਠੇ ਦਾ ਫਰਕ ਪੈਣਾ।
ਹੁਣ ਇਹਦੇ ਬਾਰੇ ਵੀ ਦੱਸੋ ਜੀ ਵੀ ਜਿਹੜਾ ਇਹ ਇੱਥੇ ਤੁਸੀਂ ਭਿੰਡੀ ਦੀ ਗੱਲ ਕਰ ਰਹੇ ਸੀ ਪਹਿਲਾਂ, ਆਪਾਂ ਆਫਲਾਈਨ ਗੱਲ ਕਰ ਰਹੇ ਸੀ, ਇਹਦੇ ਬਾਰੇ ਚ ਵੀ ਜਾਣਕਾਰੀ ਦਿਓ ਸਾਨੂੰ।
ਇਹ ਆਪਣੀ ਜਿਹੜੀ ਆਪਾਂ ਨੂੰ ਜੰਗਲੀ ਭਿੰਡੀ ਵੀ ਕਹਿ ਦਿੰਦੇ ਆ ਜੀ। ਦੇਖੋ, ਇਹ ਭਿੰਡੀ ਵਾਂਗੂ ਹੁੰਦਾ ਇਹ ਜਮਾ ਬੀਜ ਇਹਦਾ, ਪਰ ਇਹਨੂੰ ਆਪਾਂ ਸੁਖਲਾਈ ਕਹਿੰਦੇ ਆ ਜੀ। ਜੰਗਲੀ ਭਿੰਡੀ ਵੀ ਕਹਿ ਦਿੰਦੇ ਆ, ਸੁਖਲਾਈ ਵੀ ਕਹਿ ਦਿੰਦੇ ਆ। ਹੁਣ ਆਹ ਪੇਡੇ ਨੇ ਜੀ, ਇਹਨਾਂ ਨੂੰ ਪਾਲਣ ਪਰ 7 ਮਹੀਨੇ ਲੱਗ ਜਾਂਦੇ ਨੇ ਜੀ। 7 ਮਹੀਨੇ ਪਹਿਲਾਂ ਇਹ ਬੀਜੀ ਤੀ ਤੇ ਇਹਦੀ ਗੁਡਾਈਆਂ ਹੋਈਆਂ ਨੇ ਖੁਰਪੇ ਦੇ ਨਾਲ, ਬੜੀ ਮਿਹਨਤ ਹੋਈ ਆ ਤੇ ਉਰੇ ਤੱਕ ਅੱਜ ਬੜੀ ਮਿਹਨਤ ਕਰਕੇ ਆਈ ਹੈ ਜੀ। ਫਿਰ ਇਹਨੂੰ ਜਦੋਂ ਆਪਾਂ ਇਹ ਜੜ ਚੋਂ ਕੱਢ ਕੇ ਲੈ ਕੇ ਜਾਂਦੇ ਨੇ ਪੇਡਾ ਐਵੇਂ ਜੀ।
ਜੀ।
25-30 ਪੇਡੇ ਕੱਢ ਦੇਣੇ, ਜਿੰਨੀ ਲਾਗਤ ਆ ਰੋਜ਼, ਉਸ ਹਿਸਾਬ ਨਾਲ ਓਨੇ ਪੇਡੇ ਕੱਢੇ ਜੀ। ਤੇ ਇਹ ਚਾਕੂ ਦੇ ਨਾਲ ਇਹਨੂੰ ਕੱਟ ਕੇ ਜੀ, ਸਾਰਾ ਸਫਾਈ ਕਰਕੇ, ਤਣਾ ਧੋ ਕੇ, ਤਾਂ ਇਹਨੂੰ ਹਥੌੜੇ ਨਾਲ ਆਪਾਂ ਕਟਾਈ ਕਰਦੇ ਹਾਂ ਇੱਕ ਵਾਰੀ, ਲੱਕੜ ਦੇ ਗੁਟਕੇ ਦੇ ਹਥੌੜੇ ਨਾਲ ਸਫਾਈ ਕਰਕੇ ਜਦੋਂ ਕਟਾਈ ਹੋ ਗਈ ਐਨ ਇਹਦੀ, ਤਾਂ ਆਪਾਂ ਇਹਨੂੰ ਬਾਲਟੀ 'ਚ ਪਾਣੀ ਪਾ ਲੈਣਾ, ਅੱਧੀ ਬਾਲਟੀ ਪਾਣੀ ਦੀ, ਜਿੰਨੀ ਆਪਾਂ ਨੂੰ ਲੋੜ ਆ ਬਣਾਉਣੀ ਹੈ ਲਾਗਤ ਆ, ਤਾਂ ਉਹ 'ਚ ਪਾ ਕੇ ਇਹਨੂੰ ਆਪਾਂ ਕੱਪੜੇ ਵਾਂਗੂ ਮਲਣਾ ਜੀ। ਫਿਰ ਇਹਨੂੰ ਡੱਕਿਆਂ ਨੂੰ, ਕੁੱਟੇ ਪਿਆਂ ਨੂੰ, ਤਾਂ ਫਿਰ ਇੱਕ ਗਮ ਤਿਆਰ ਹੋ ਜਾਂਦੀ ਆ, ਉਹ ਵੀ ਤੁਹਾਨੂੰ ਅੰਦਰ ਦਿਖਾਵਾਂਗੇ ਜੀ। ਉਹ ਗਮ ਤਿਆਰ ਹੋ ਜੂਗੀ, ਉਹਦਾ ਇੱਕ ਡੱਬਾ ਆਪਣਾ ਇਹਦੇ ਵਿੱਚ ਪਾ ਦਿਓ, ਕੜਾਹੇ ਦੇ ਵਿੱਚ ਇੱਕ ਡੱਬਾ ਜੀ ਪਾਇਆ ਵਾ, ਉਹਨੂੰ ਫਿਲਟਰ ਕਰ ਦਿੰਦਾ ਬਿਲਕੁਲ ਜੀ ਨੈਚੁਰਲ ਤਰੀਕੇ ਨਾਲ। ਤੇ ਉੱਪਰੋਂ ਗੰਨਾ ਤਾਜ਼ਾ ਹੁੰਦਾ ਜੀ, ਤੇ ਭਿੰਡੀ ਇਹਨੂੰ ਬਿਲਕੁਲ ਫਿਲਟਰ ਕਰ ਦਿੰਦੀ ਹੈ, ਕੋਈ ਕਣਾ ਇਦਾਂ ਦਾ ਜ਼ਹਿਰੀਲਾ ਰਹਿਣ ਨਹੀਂ ਦਿੰਦੀ ਇਹਦੇ 'ਚ ਕੁਝ ਵੀ ਹੈ ਚਾਹੇ। ਤੇ ਉਹਦੀ ਜਿਹੜੀ ਆਊਟਪੁੱਟ ਆ ਫਿਰ ਉਹ ਵਾਈਟ ਹੀ ਨਿਕਲਦੀ ਆ। ਇਹ ਆ ਜੇ ਉਹਦੀ ਉਸੇ ਗੰਨੇ ਦੀ ਜੇ ਆਪਾਂ ਸੋਡੇ ਨਾਲ ਸਫਾਈ ਕਰ ਲਈ, ਕਾਲਾ ਜਾਂ ਲਾਲ ਗੁੜ ਆਊਗਾ, ਠੀਕ ਹੈ ਜੀ। ਜੇ ਆਪਾਂ ਭਿੰਡੀ ਨਾਲ ਕਰਿਆ ਤਾਂ ਚਿੱਟਾ। ਤੁਸੀਂ ਇਹ ਚਿੱਟੇ ਵਾਲੇ ਸਰਦਾਰ ਜੀ ਗੁੜ ਕੋਲ ਆ ਕੇ ਨਾ ਜੀ, ਰੰਗ ਵਾਲੇ ਚੱਕਰਾਂ 'ਚ ਨਾ ਪਿਓ ਤੇ ਪਿਓਰਟੀ ਦੇ ਚੱਕਰ 'ਚ ਰਹੋ। ਅਸੀਂ ਗਾਰੰਟੀ ਦਿੰਨੇ ਆ ਵੀ ਸਾਡਾ ਭਾਈ ਗੁੜ ਲੈਬ 'ਚ ਚੈੱਕ ਕਰਾ। 5000 ਰੁਪਇਆ ਟੈਸਟਿੰਗ ਦਾ ਲੱਗਦਾ ਜੀ ਇਹਦਾ। 5000 ਅਸੀਂ ਪੱਲੇ ਤੇ ਦੇਵਾਂਗੇ, ਕਿਰਾਇਆ ਵੀ ਦੇਵਾਂਗੇ ਜਾਣ ਦਾ। ਜਾਓ, ਚੈੱਕ ਕਰਾਓ, ਜੇ ਕੁਛ ਨਿਕਲਦਾ ਤਾਂ ਕਾਰਵਾਈ ਕਰਾਓ, ਨਹੀਂ ਨਿਕਲਦਾ ਤਾਂ ਭਾਈ ਸਾਡਾ ਉਹੀ 5000 ਵਾਪਸ ਕਰ ਦਿਓ।
ਠੀਕ ਹੈ ਜੀ।
ਜਿਹੜਾ ਗੰਨਾ ਇਹ ਕੱਟ ਕੇ ਆਪਣਾ ਇੱਥੇ ਆ ਜਾਂਦਾ ਜੀ, ਇਹ ਆ ਗਿਆ ਜੀ। ਇੱਥੋਂ ਬਾਅਦ ਇਹ ਕ੍ਰਸ਼ ਹੁੰਦਾ ਜੀ, ਦੇਖੋ ਆਜੋ।
ਨੇੜੇ ਨੇੜੇ।
ਇਹ ਦੇਖੋ ਜੀ, ਆ ਗਿਆ ਇੱਥੇ, ਤੇ ਇੱਥੋਂ ਪਾਈਪ ਰਾਹੀਂ ਅੰਡਰਗਰਾਉਂਡ ਜੀ ਤਵੀ ਦੇ ਵਿੱਚ ਚਲੇ ਜਾਣਾ। ਉੱਥੇ ਚੁਬੱਚੀ ਬਣਾਈ ਹੋਈ ਆ, ਉਹਦੇ 'ਚ ਆਪਣਾ ਸਟੋਰ ਹੋ ਜਾਣਾ ਜੀ ਇਹ ਰਸ। ਤੇ ਤਵੀ ਰਾਹੀਂ ਦੇਖੋ ਉੱਥੇ ਫਿਰ ਅੱਗੇ ਪ੍ਰੋਸੈਸ ਹੁੰਦਾ ਸਾਰਾ। ਹੁਣ ਜਿਹੜਾ ਉੱਥੇ ਜੀ ਆਪਣਾ ਰਸ ਚੱਲ ਰਿਹਾ ਸੀਗਾ, ਅੰਡਰਗਰਾਉਂਡ ਪਾਈਪ ਆ ਕੇ ਜੀ ਇਹ ਆ ਗਿਆ ਆਪਣਾ ਤਵੀ ਵਿੱਚ ਜੀ।
ਜੀ।
ਤੇ ਇੱਥੇ ਦੇਖੋ, ਇਹ ਰਸ ਉਰੇ ਆ ਗਿਆ ਜੀ। ਇੱਥੋਂ ਪੀਪੀ ਰਾਹੀਂ ਪਾ ਕੇ ਜੀ ਇਹਦੇ 'ਚ ਆ ਜਾਂਦਾ। ਇਸ ਚੋਂ ਪੂਰੇ ਫਿਲਟਰ ਹੁੰਦਾ ਜੀ ਭਿੰਡੀ ਨਾਲ। ਜਿਹੜੀ ਆਪਾਂ ਭਿੰਡੀ ਦਿਖਾਈ ਸੀ, ਇਹ ਪਈ ਆ ਭਿੰਡੀ ਉਹ ਸਾਰੀ। ਜਿਹੜਾ ਭਿੰਡੀ ਦਾ ਜਿਹੜਾ ਲਿਕੁਇਡ ਆ ਨਾ ਜੀ, ਕੁੱਟ ਕੇ ਪੇਡਾ ਇਹ ਤਿਆਰ ਹੁੰਦਾ। ਆਹ ਦੇਖੋ, ਇਹ ਲੇਸ ਬਣ ਗਿਆ ਜੀ ਇਹਦਾ ਭਿੰਡੀ ਦਾ। ਇਹ ਇੱਕ ਡੱਬਾ ਪਾ ਦੇਣਾ ਜੀ, ਇਹਨੂੰ ਫਿਲਟਰ ਕਰ ਦੇਣਾ ਬਿਲਕੁਲ। ਉੱਥੋਂ ਫਿਲਟਰ ਹੋ ਕੇ ਜੀ ਫਿਰ ਇਹਦੇ ਚ ਆ ਜਾਂਦਾ ਲਾਸਟ 'ਚ ਜੀ। ਜੇ ਆਪਾਂ ਉਰੇ ਗਾਜਰਾਂ ਵਾਲਾ ਗੁੜ ਬਣਾਉਣਾ ਜਾਂ ਬਰਫੀ ਬਣਾਉਣੀ ਆ ਜਾਂ ਕੁਝ ਵੀ ਬਣਾਉਣਾ, ਇੱਥੇ ਤੈਅ ਹੁੰਦਾ ਜੀ ਉਹਨੂੰ ਕਿੰਨਾ ਪਕਾਉਣਾ, ਕਿੰਨਾ ਉਹਨੂੰ ਨਹੀਂ ਪਕਾਉਣਾ।
ਉਹਨੂੰ ਬੰਦ ਕਰਾ ਦਈਏ ਆਪਾਂ, ਇਹਨੂੰ ਬੰਦ ਕਰਾ ਦਿਓ ਹੁਣ। ਹਾਂ, ਉਹ ਹੋ ਗਿਆ ਜੀ।
ਤੇ ਉੱਥੋਂ ਬਾਅਦ ਫਿਰ ਇਹ ਆਪਣਾ ਅੱਗੇ ਆ ਕੇ ਇਦਾਂ ਟਰੇਆਂ ਦੇ ਵਿੱਚ ਪਾ ਦਿੰਦੇ ਜੀ, ਦੇਖੋ। ਤੇ ਇੱਥੋਂ ਬਣ ਕੇ ਜੀ ਫਿਰ ਅੱਗੇ ਟਰੇਆਂ 'ਚ ਚਲੇ ਜਾਂਦਾ ਜੀ। ਆਹ ਅੱਜ ਦਿਖਾਈਏ ਜੀ। ਹਾਂਜੀ ਸਰਦਾਰ ਸਾਹਿਬ, ਇਹ ਦੇਖੋ ਆ ਗਿਆ ਆਪਣਾ ਅਦਰਕ ਵਾਲਾ ਗੁੜ ਜੀ, ਇਲਾਇਚੀ ਵਾਲਾ ਗੁੜ ਆ ਗਿਆ ਜੀ, ਇਦਾਂ ਆਪਣਾ ਅਲਸੀ ਵਾਲਾ ਗੁੜ ਆ ਗਿਆ ਜੀ, ਫਿਰ ਆਪਣਾ ਹਲਦੀ ਵਾਲਾ ਗੁੜ ਆ ਗਿਆ ਜੀ, ਫਿਰ ਆਪਣਾ ਗਾਜਰ ਵਾਲਾ ਗੁੜ ਆ ਗਿਆ ਜੀ, ਇੱਧਰ ਡਰਾਈ ਫਰੂਟ ਵਾਲਾ ਗੁੜ ਆ ਗਿਆ ਜੀ।
ਜੀ।
ਟੱਪ 'ਚ ਆਪਣੇ ਸ਼ੱਕਰ ਆ ਗਈ ਜੀ, ਤੇ ਇੱਧਰ ਇਹ ਟੱਪ 'ਚ ਗੁੜ ਆ ਗਿਆ ਜੀ ਇਦਾਂ। ਤੇ ਜਿਹੜੀ ਆਪਾਂ ਗੱਲ ਕੀਤੀ ਸੀਗੀ ਜੀ ਵੀ ਆਪਣਾ ਜ਼ਿਮੀਂਦਾਰ ਭਰਾ ਜੇ ਕੋਈ ਸਮਾਨ ਕੋਈ ਬਣਾ ਰਿਹਾ ਤਾਂ ਸਾਡੇ ਕੋਲ ਲੈ ਕੇ ਆਵੇ। ਉਹਨਾਂ ਦੇਖੋ, ਇਹ ਜ਼ਿਮੀਂਦਾਰ ਵੀਰ ਦੀ ਹਲਦੀ ਆ, ਉਹ ਆਪਾਂ ਨੂੰ ਹਲਦੀ ਦੇ ਗਿਆ ਸੀਗਾ ਥੈਲਿਆਂ 'ਚ ਜੀ, ਇਹ ਆਪਾਂ ਨੇ ਪੈਕ ਕਰਕੇ ਇੱਥੇ ਦੇਤੀ ਤੇ ਉਹਦਾ ਬਣਦਾ ਹੱਕ ਆਪਾਂ ਉਹਨਾਂ ਨੂੰ ਦੇਤਾ।
ਠੀਕ ਹੈ ਜੀ।
ਉਹ ਆਪਣਾ ਸਾਡੇ ਕੋਲ ਛੱਡ ਗਿਆ, ਇੱਕੋ ਦਮ ਆਪਦਾ ਬਿੱਲ ਆ, ਉਹਨੂੰ ਪੈਸੇ ਨਗਦ ਆ ਗਏ। ਅਸੀਂ ਹੁਣ ਕਿਲੋ ਕਿਲੋ ਕਰਕੇ ਇਹ ਆਪਾਂ ਫੀਲਡ 'ਚ ਆਪਾਂ ਸੇਲ ਕਰਾਂਗੇ ਜੀ ਇਹਨੂੰ ਕਸਟਮਰ ਤੱਕ। ਹੁਣ ਸਰੋਂ ਨੇ ਜਿੱਦਾਂ ਬੀਜੀਆਂ ਹੋਈਆਂ ਵੀਰ ਦੀਆਂ, ਸਰੋਂ ਦੇ ਜਾਂਦੇ ਨੇ, ਸਰੋਂ ਆਪਣੀ ਸਟੋਰ ਕਰਕੇ ਤੇਲ ਆਪਣਾ ਕਢਵਾ ਕੇ ਆਪ ਇੱਕ ਬੰਦਾ ਬਹਿ ਕੇ ਤੇਲ ਲਿਆਂਦਾ ਜੀ, ਤੇ ਆਹ ਤੇਲ ਆ ਗਿਆ ਜੀ। ਇਹ ਦੇਖੋ ਜ਼ਿਮੀਂਦਾਰਾਂ ਦੇ ਪ੍ਰੋਡਕਟ ਨੇ। ਜੇ ਜ਼ਿਮੀਂਦਾਰ ਇਦਾਂ ਇੱਕ ਦੂਜੇ ਦਾ ਸਾਥ ਦੇਣ ਜੀ, ਸਾਰਾ ਕੁਝ ਬਣ ਸਕਦਾ ਇੱਥੇ।
ਜੀ।
ਤੇ ਹੁਣ ਤੁਹਾਡੇ ਸਾਹਮਣੇ ਹੈ ਜੀ, ਸੇਲ ਹੁੰਦਾ ਹੈ ਸਾਰਾ ਕੁਝ। ਹਾਂਜੀ, ਇਹ ਫਿਰ ਦੇਖੋ ਪੈਕਿੰਗਾਂ ਹੋਗੀਆਂ, ਜਿਨ੍ਹਾਂ ਨੇ ਕਿਸੇ ਨੂੰ ਕੋਈ ਗਿਫਟ ਦੇਣਾ ਜੀ, ਇਹ ਗਿਫਟ ਦੇ ਦਿੰਦੇ ਨੇ। ਘਰੇ ਲੈ ਆਣਾ, ਜਿਵੇਂ ਕੈਰੀ ਕਰਨਾ ਆਸਾਨ ਆ, ਡੱਬਾ ਖੋਲਿਆ, ਇੱਕ ਪੀਸ ਖਾਦਾ, ਫੇਰ ਕੈਰੀ ਹੋ ਗਿਆ ਜੀ, ਉੱਥੇ ਹੀ ਰੱਖਤਾ। ਇਦਾਂ ਵੀ ਹੈਗਾ ਤਾਂ ਸਿਸਟਮ। ਤੇ ਜਿੱਦਾਂ ਕੋਈ ਫੋਰਨ ਨੂੰ ਲੈ ਕੇ ਜਾਣਾ, ਕੋਰੀਅਰ ਕਰਾਉਣਾ, ਜਾਂ ਕੋਈ ਆਪਣੇ ਲਗੇਜ 'ਚ ਲੈ ਕੇ ਜਾਂਦੇ ਨੇ ਫੋਰਨ, ਉਹਨਾਂ ਨੂੰ ਪੈਕਿੰਗ ਆ ਦੇਖੋ ਹੋਈ ਹਵਾਈ ਪੈਕਿੰਗ ਮਿਲ ਜਾਂਦੀ ਆ, ਪੋਲੀਥੀਨ ਪਾਇਆ, ਰੈਪ ਕਰਿਆ, ਨਾਲ ਲੈ ਗਿਆ ਜੀ ਉਹਨੂੰ। ਤੇ ਇਹ ਜਿਹੜਾ ਬਾਹਰ ਦੇ ਕੋਰੀਅਰ ਹੈ ਜੀ, ਇਹ ਦੇਖੋ, ਇਹ ਦਿਖਾਣਾ ਆ ਕੇ ਦੇਖੋ, ਇਹ ਕੋਰੀਅਰ ਬਾਹਰ ਦਾ USA ਦਾ ਹੋਇਆ ਪਿਆ ਜੀ, ਇਹ ਤਿਆਰ ਇੱਦਾਂ ਪੈਕਿੰਗ ਹੋ ਕੇ ਚਲਾ ਜਾਂਦਾ ਜੀ। ਇਹ ਜਿੱਦਾਂ ਇਹ ਸਾਰਾ ਉਹ ਕਰਤਾ ਜੀ, ਇੱਦਾਂ ਪੈਕ ਹੋ ਕੇ ਬਾਹਰ ਦਾ ਚਲਾ ਜਾਂਦਾ।
ਤੇ ਇੱਕ ਮੇਰੀ ਹੋਰ ਸਾਰੇ ਜਿਹੜੇ ਮੇਰੇ ਵੀਰ ਕਸਟਮਰ ਨੇ, ਉਹਨਾਂ ਨੂੰ ਹੱਥ ਬੰਨ੍ਹ ਕੇ ਇੱਕ ਬੇਨਤੀ ਆ, ਤੇ ਸਾਡੇ ਤੋਂ ਜਿਹੜੇ ਕੋਰੀਅਰ ਦੇ ਆਰਡਰ ਨੇ ਜਾਂ ਕਿਸੇ ਦਾ ਫੋਨ ਨਹੀਂ ਚੱਕਿਆ ਗਿਆ ਤਾਂ ਉਹਨਾਂ ਤੋਂ ਵੀ ਮੈਂ ਮਾਫੀ ਮੰਗਦਾ ਜੀ। ਸਾਡੇ ਕੋਲ ਥੋੜ੍ਹੀ ਜਿਹੀ ਲੇਬਰ ਦੀ ਘਾਟ ਹੋਣ ਕਰਕੇ ਅਸੀਂ ਆਪਣਾ ਜਿਹੜਾ ਇੱਥੇ ਹੀ ਆ ਇਹੀ ਪ੍ਰੋਸੈਸ ਹੀ ਮਸਾਂ ਚਲਾ ਸਕੇ ਆ। ਸਾਨੂੰ ਲੇਬਰ ਦੀ ਥੋੜ੍ਹੀ ਘਾਟ ਆਈ ਆ, ਉਹਦੇ ਕਰਕੇ ਬੰਦੇ ਪੂਰੇ ਨਹੀਂ ਤੇ ਨਾ ਕਿਸੇ ਦਾ ਜ਼ਿਆਦਾਤਰ ਫੋਨ ਨਹੀਂ ਅਟੈਂਡ ਕਰ ਸਕੇ ਵੀਰ ਦਾ, ਜਾਂ ਕੋਰੀਅਰ ਨਹੀਂ ਭੇਜ ਸਕੇ ਕਿਸੇ ਨੂੰ, ਤਾਂ ਹੱਥ ਬੰਨ੍ਹ ਕੇ ਮਾਫੀ। ਜਿਹੜਾ ਅਗਲਾ ਸੀਜ਼ਨ ਆਊਗਾ ਜੀ ਆਪਣਾ ਇਸੇ 2024 ਚ 11ਵੇਂ ਮਹੀਨੇ ਦੇ ਵਿੱਚ ਜੀ, ਉਹ ਟਾਈਮ ਅਸੀਂ ਸਾਰਿਆਂ ਦੇ ਰਾਂਬੇ ਤਾਰ ਦਾਂਗੇ। ਤੇ ਜਿਹੜੀ ਹੁਣ ਮੈਨੂੰ ਉਹ ਹੱਥ ਜੋੜ ਕੇ ਮੈਂ ਤੁਹਾਡੇ ਤੋਂ ਮਾਫੀ ਮੰਗਦਾ ਜੇ ਕਿਸੇ ਦਾ ਕੋਈ ਕਾਲ ਅਟੈਂਡ ਨਹੀਂ ਕਰੀ ਗਈ ਜਾਂ ਕਿਸੇ ਨੂੰ ਕੋਰੀਅਰ ਨਹੀਂ ਭੇਜਿਆ ਗਿਆ ਜੀ, ਤੇ ਮੈਂ ਮਾਫੀ ਮੰਗਦਾ ਜੀ।